ਗਰੰਟੀਆਂ ਮੈਨੂੰ ਤਾਂ ਨਹੀਂ ਲੱਗਦਾ ਕਿਹੜੀਆਂ ਗਰੰਟੀਆਂ ਇਹ ਕਹਿੰਦੇ ਨੇ, ਇਹ ਤਾਂ ਝੂਠ ਦੇ ਕਿਲੇ ਖੜਨ ਖੜ੍ਹੇ ਕਰਨ ਦੇ ਮਾਹਰ ਨੇ।
ਹੂੰ
ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ ਉਹ ਸਾਰਾ ਕੁਝ ਉੱਥੋਂ ਚੱਲਦਾ, ਸਾਰੇ ਮਹਿਕਮੇ ਦਿੱਲੀਓਂ ਚੱਲਦੇ ਨੇ, ਕਿਹਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ। ਜਿਹੜੇ ਸਿਆਸੀ ਲੋਕ ਨੇ, ਜਿਹੜੇ ਉੱਥੇ ਸਿਆਸੀ ਗਲਿਆਰਿਆਂ ਵਿੱਚ ਜਾਂਦੇ ਆਉਂਦੇ ਨੇ, ਉੱਠਦੇ ਬਹਿੰਦੇ ਨੇ, ਉਹਨੂੰ ਸਭ ਪਤਾ ਹੈ ਵੀ ਨਾ ਕਿਸੇ ਮੰਤਰੀ ਕੋਲ ਕੋਈ ਪਾਵਰ ਹੈ ਅਤੇ ਨਾ ਹੀ ਕੋਈ ਵਿਚਾਰਾ ਫੈਸਲਾ ਲੈ ਸਕਦਾ। ਢੀਂਡਸਾ ਸਾਹਿਬ ਤਾਂ ਉਦੋਂ ਵੀ ਕਹਿੰਦੇ ਸੀ, ਪਾਰਟੀ ਦੇ ਵਿੱਚ ਵੀ ਜਿਹੜੀ ਹੁਣ ਗੱਲ ਹੋਈ ਹੈ ਵੀ ਸਾਨੂੰ ਜੇ ਸਾਡੇ ਤੋਂ ਗਲਤੀ ਹੋਈ ਮਾਫੀ ਮੰਗਣੀ ਚਾਹੀਦੀ ਹੈ ਜਾ ਕੇ, ਅਸੀਂ ਕਿਉਂ ਨਹੀਂ ਮਾਫੀ ਮੰਗਦੇ? ਉਦੋਂ ਨਹੀਂ ਕਿਸੇ ਨੇ ਉਹਨਾਂ ਦੀ ਗੱਲ ਮੰਨੀ,
ਸਰ, ਤੁਹਾਨੂੰ ਨਿੱਜੀ ਤੌਰ 'ਤੇ ਲੱਗਿਆ ਕਦੇ ਕਿ ਮਤਲਬ ਕਿ ਚੀਜ਼ਾਂ ਅੱਡ ਹੋਣੀ ਨਹੀਂ ਚਾਹੀਦੀਆਂ ਸੀ?
ਸਾਨੂੰ ਪਾਰਟੀ ਚੋਂ ਕੱਢਿਆ ਗਿਆ।
ਹੂੰ
ਜੇ ਮੈਜੋਰਟੀ ਲੀਡਰ ਜਿਹੜੇ ਪਾਰਟੀ ਚੋਂ ਨਿਕਲੇ ਉਹਨੂੰ ਕੱਢਿਆ ਗਿਆ ਪਾਰਟੀ ਦੇ ਵਿੱਚੋਂ, ਉਹਨੂੰ ਪਾਰਟੀ ਚੋਂ ਹੀ ਕੱਢ ਦਿਓ ਤਾਂ ਫਿਰ ਤੁਸੀਂ ਆਪਦਾ ਤਾਂ ਕੋਈ ਇੱਕ ਜਿਹੜਾ ਹੈ ਪਲੇਟਫਾਰਮ ਬਣਾਓਗੇ ਹੀ ਬਣਾਓਗੇ ਨਾ।
ਹੂੰ ਹੂੰ ਨਿੱਜੀ ਤੌਰ 'ਤੇ ਚਾਹੁੰਦੇ ਹੋ ਕਿ ਪੂਰਾ ਜਿਹੜਾ ਪਹਿਲਾਂ ਸਿਸਟਮ, ਜਿਵੇਂ ਪਹਿਲਾਂ ਅਕਾਲੀ ਦਲ ਚੱਲਦਾ ਸੀ, ਬੀਜੇਪੀ ਦੇ ਨਾਲ ਮਿਲ ਕੇ ਚੱਲਦਾ ਸੀ, ਇਸੇ ਤਰ੍ਹਾਂ ਮੁੜ ਉਹ ਉਹ ਦੇਣਾ ਉਹਨੂੰ?
ਦੇਖੋ, ਜੇ ਅਸੀਂ ਜ਼ਰੂਰ ਅਕਾਲੀ ਦਲ ਦੀ, ਜਿਵੇਂ ਤੁਹਾਨੂੰ ਕਿਹਾ, ਅਸੀਂ ਮਜ਼ਬੂਤੀ ਚਾਹੁੰਦੇ ਹਾਂ, ਪਰ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਅਕਾਲੀ ਦਲ ਦੇ ਵਿੱਚ ਸੁਧਾਰ ਹੋਵੇ, ਅਕਾਲੀ ਦਲ ਦੇ ਵਿੱਚ ਸਹੀ ਆਪਦੀਆਂ ਲੀਹਾਂ 'ਤੇ ਚੱਲੇ।
ਚਰਚਾਵਾਂ ਚੱਲ ਰਹੀਆਂ ਨੇ ਕਿ ਅਕਾਲੀ ਦਲ ਭਾਜਪਾ ਦਾ ਸਾਂਝਾ ਉਮੀਦਵਾਰ ਜਿਹੜੇ ਨੇ ਪਰਮਿੰਦਰ ਸਿੰਘ ਢੀਂਡਸਾ ਹੋਣਗੇ।
ਉਹ ਹਜੇ ਤੱਕ ਕੁਛ ਨਹੀਂ ਐਸੀ ਗੱਲ,
ਜੇ ਅਗਰ ਮੈਂ ਤੁਹਾਡਾ ਨਵਜੋਤ ਸਿੰਘ ਸਿੱਧੂ ਤੇ ਕਮੈਂਟ ਲੈਣਾ ਚਾਹਾਂ, ਕੀ ਕੀ ਕਹਿਣਾ ਚਾਹੋਗੇ? ਕਿਉਂਕਿ
ਪਰ ਮੈਨੂੰ ਉਹਨਾਂ ਦੀ ਸਿਆਸਤ ਹਜੇ ਤੱਕ ਸਮਝ ਨਹੀਂ ਆਈ ਵੀ ਉਹ ਕੀ ਉਹਨਾਂ ਦਾ ਨਿਸ਼ਾਨਾ ਹੈ, ਕੀ ਕਰਨਾ ਚਾਹੁੰਦੇ ਨੇ ਉਹ, ਕਾਂਗਰਸ ਲਈ ਕੀ ਕਰਨਾ ਚਾਹੁੰਦੇ ਨੇ, ਮੈਨੂੰ ਹਜੇ ਤੱਕ ਸਮਝ ਮੈਨੂੰ ਨਹੀਂ ਲੱਗਦਾ।
ਹੂੰ
ਮੈਂ ਕਾਂਗਰਸ 'ਚ ਵੀ ਕਾਂਗਰਸ ਦੇ ਲੀਡਰ ਮੈਨੂੰ ਮਿਲਦੇ ਰਹਿੰਦੇ, ਉਹ ਕਹਿੰਦੇ ਸਾਨੂੰ ਵੀ ਹਜੇ ਕੋਈ ਸਮਝ ਨਹੀਂ ਆਈ।
Punjab Tak ਦੇਖ ਰਹੇ ਹੋ ਤੁਸੀਂ ਤੇ ਸਾਡੇ ਨਾਲ ਨੇ ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਨੇਤਾ ਪਰਮਿੰਦਰ ਸਿੰਘ ਢੀਂਡਸਾ। ਢੀਂਡਸਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਵਿੱਕੀ ਜੀ।
ਢੀਂਡਸਾ ਸਾਹਿਬ, ਕਿਵੇਂ ਦੇਖਦੇ ਹੋ ਰਾਜਨੀਤੀ ਕਿਸ ਤਰ੍ਹਾਂ ਚੱਲ ਰਹੀ ਹੈ?
ਦੇਖੋ, ਰਾਜਨੀਤੀ ਤਾਂ ਜਿਹੜਾ ਹੈ ਬਦਲਦੀ ਰਹਿੰਦੀ ਹੈ ਅਤੇ ਬੜੇ ਉਤਾਰ ਚੜ੍ਹਾਵ ਦੇਖੇ ਨੇ, ਅਤੇ ਮੈਂ ਹੁਣ ਵੀ ਦੇਖ ਰਿਹਾ ਪੰਜਾਬ ਦੇ ਵਿੱਚ ਲੋਕਾਂ 'ਚ ਮਾਯੂਸੀ, ਮੌਜੂਦਾ ਸਰਕਾਰ ਤੋਂ ਲੋਕਾਂ ਨੂੰ ਆਸ ਬਹੁਤ ਵੱਡੀ ਸੀ, ਤਾਂ ਹੀ ਐਡਾ ਵੱਡਾ ਫਤਵਾ ਦਿੱਤਾ, ਅਤੇ ਹੁਣ ਨੀਤੀਆਂ ਤੋਂ, ਕੰਮਾਂ ਤੋਂ, ਸਰਕਾਰ ਦੀ ਕਾਰਗੁਜ਼ਾਰੀ ਤੋਂ ਲੋਕ ਮਾਯੂਸ ਨੇ, ਇਹ ਮੈਂ ਦੇਖ ਰਿਹਾ। ਹਜੇ ਇਹ ਕਿੱਧਰ ਨੂੰ ਲੋਕ ਜਾਂਦੇ ਨੇ, ਕਿੱਧਰ ਵੋਟ ਪਾਉਣਗੇ ਆਉਣ ਵਾਲੇ ਸਮੇਂ 'ਚ, ਇਹ ਤਾਂ ਹਜੇ ਨਹੀਂ ਕਿਹਾ ਜਾ ਸਕਦਾ, ਪਰ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਤੋਂ ਲੋਕਾਂ ਵਿੱਚ ਨਿਰਾਸ਼ਤਾ, ਇਹ 'ਚ ਕੋਈ ਦੋ ਰਾਏ ਨਹੀਂ।
ਹੂੰ ਕਿਉਂਕਿ ਸਰ, ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਤਾਂ ਬੜੇ ਬੜੇ ਜਿਹੜੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਜੋ ਅਸੀਂ ਗਰੰਟੀਆਂ ਦਿੱਤੀਆਂ ਅਸੀਂ ਉਹ ਪੂਰੀਆਂ ਕੀਤੀਆਂ, ਤੇ ਸਾਡੀਆਂ ਗਰੰਟੀਆਂ ਨੂੰ ਹੁਣ ਜਿਹੜੀ ਅਸੀਂ ਗਰੰਟੀ ਕਹਿੰਦੇ ਸੀ ਤਾਂ ਬੀਜੇਪੀ ਵੀ ਉਸੇ ਗਰੰਟੀਆਂ ਨੂੰ ਅੱਗੇ ਦੇ ਰਹੀ ਹੈ। ਕਿਵੇਂ?
ਦੇਖੋ, ਗੱਲ ਇਹ ਹੈ, ਗਰੰਟੀਆਂ ਮੈਨੂੰ ਤਾਂ ਨਹੀਂ ਲੱਗਦਾ ਕਿਹੜੀਆਂ ਗਰੰਟੀਆਂ ਇਹ ਕਹਿੰਦੇ ਨੇ, ਇਹ ਤਾਂ ਝੂਠ ਦੇ ਕਿਲੇ ਖੜਨ ਖੜ੍ਹੇ ਕਰਨ ਦੇ ਮਾਹਰ ਨੇ।
ਹੂੰ
ਮਤਲਬ ਇਹਨਾਂ ਨੂੰ ਇਹ ਮਹਿਸੂਸ ਹੁੰਦਾ ਵੀ ਜਿੰਨਾ ਮਰਜ਼ੀ ਝੂਠ ਬੋਲੀ ਜਾਓ, ਅਸੀਂ ਝੂਠ ਬੋਲ ਬੋਲ ਕੇ ਦੁਬਾਰੇ ਦੁਬਾਰੇ ਝੂਠ ਬੋਲਣ ਨਾਲ ਸੱਚ ਨਹੀਂ ਬਣ ਜਾਂਦਾ।
ਹੂੰ
ਜਿਹਨੂੰ ਇਹ ਸੱਚ ਬਣਾਉਣਾ ਚਾਹੁੰਦੇ ਆ ਵੀ ਇਹਨਾਂ ਦੀ ਕੋਸ਼ਿਸ਼ ਇਹ ਹੈ ਵੀ ਜਿਹੜੇ ਸਧਾਰਨ ਲੋਕ ਨੇ ਵਿਚਾਰੇ, ਉਹਨਾਂ ਨੂੰ ਅਸੀਂ ਜਿਹੜਾ ਹੈ ਝੂਠ ਬੋਲ ਬੋਲ ਕੇ ਜਚਾ ਦਈਏ ਵੀ ਸ਼ਾਇਦ ਇਹ ਗੱਲਾਂ ਜਿਹੜੀਆਂ ਕਹਿ ਰਹੇ ਨੇ, ਇਹ ਇਸ਼ਤਿਹਾਰ ਦੇ ਰਹੇ ਨੇ, ਸੱਚ ਹੋਵੇ, ਪਰ ਜ਼ਮੀਨੀ ਪੱਧਰ 'ਤੇ ਕੁਛ ਵੀ ਨਹੀਂ।
ਸਰ ਉਹ ਬਿਜਲੀ ਕਹਿ ਰਹੇ ਨੇ ਬਿਜਲੀ ਫ੍ਰੀ ਕਰਤੀ, ਜ਼ੀਰੋ ਬਿੱਲ ਬਿੱਲ ਆ ਰਿਹਾ, ਕਹਿ ਰਹੇ ਨੇ ਕਿਸਾਨ ਦਿੱਕਤ ਨਹੀਂ।
ਕਰਪਸ਼ਨ ਕੀ ਖਤਮ ਹੋ ਗਈ ਬਿਨਾਂ ਬਿਜਲੀ ਤੋਂ? ਦੇਖੋ, ਤਿੰਨ ਸੌ ਯੂਨਿਟ ਬਿਜਲੀ ਤੋਂ ਬਿਨਾਂ ਇਹਨਾਂ ਨੇ ਕਿਹੜਾ ਲਾਗੂ ਕੀਤਾ? ਨਾ ਇਹਨਾਂ ਨੇ ਹਜ਼ਾਰ ਰੁਪਈਆ ਔਰਤਾਂ ਨੂੰ ਦਿੱਤਾ, ਨਾ ਇਹਨਾਂ ਨੇ ਹਸਪਤਾਲਾਂ ਵਿੱਚ ਕੋਈ ਸੁਧਾਰ ਲਿਆਂਦਾ, ਨਾ ਇਹਨਾਂ ਨੇ ਸਕੂਲਾਂ ਦੇ ਵਿੱਚ, ਯੂਨੀਵਰਸਿਟੀਆਂ ਦਾ ਇਹ ਹਾਲ ਹੋ ਗਿਆ ਵੀ ਯੂਨੀਵਰਸਿਟੀਆਂ ਤਾਂ ਪੰਜਾਬ ਦੀ, ਖਾਸ ਤੌਰ 'ਤੇ ਜਿਹੜੀ ਸਾਡੇ ਇਲਾਕੇ ਦੀ ਇੱਕੋ ਹੀ ਯੂਨੀਵਰਸਿਟੀ ਹੈ ਪੰਜਾਬੀ ਯੂਨੀਵਰਸਿਟੀ, ਅੱਜ ਉਹ ਕੰਗਾਲੀ ਦੇ ਕਿਨਾਰ 'ਤੇ ਹੈ।
ਹੂੰ
ਇਹਨਾਂ ਨੇ ਕਿਹਾ ਸੀ ਮੈਂ ਕਰਜ਼ਾ ਮੁਕਤ ਕਰ ਦੂੰ, ਕਿੱਥੇ ਗਈ ਗੱਲ ਤੁਹਾਡੀ? ਇਹਨਾਂ ਨੇ ਕਿਹਾ ਸੀ ਵੀ ਮੈਂ ਸਾਲਾਨਾ ਤੁਹਾਨੂੰ ਏਡ ਦੇਊਂਗਾ ਇੰਨੇ ਸੌ ਕਰੋੜ ਦੀ ਯੂਨੀਵਰਸਿਟੀ ਨੂੰ ਚਲਾਉਣ ਲਈ, ਕਿੱਥੇ ਆ ਉਹ ਏਡ? ਤਨਖਾਹ ਤਾਂ ਮਿਲ ਨਹੀਂ ਰਹੀ ਉਹਨਾਂ ਨੂੰ। ਕਾਲਜਾਂ ਦਾ ਕੀ ਹਾਲ ਹੈ? ਕਿਹੜਾ ਨਵਾਂ ਕਾਲਜ ਬਣਾਇਆ? ਕਾਲਜਾਂ 'ਚ ਕੀ ਇਹਨਾਂ ਨੇ ਸੁਧਾਰ ਵਾਸਤੇ ਕੀ ਕੀਤਾ? ਕੁਛ ਵੀ ਨਹੀਂ। ਸੋ ਸਿਰਫ ਇਹ ਇਸ਼ਤਿਹਾਰਾਂ 'ਚ ਝੂਠ ਬੋਲਦੇ ਨੇ, ਹੋਰ ਜਿਹੜਾ ਹੈ ਜ਼ਮੀਨੀ ਪੱਧਰ 'ਤੇ ਕੁਛ ਨਹੀਂ। ਮੈਂ ਹੁਣ ਤੁਹਾਨੂੰ ਹੈਰਾਨੀ ਵਾਲੀ ਗੱਲ ਆ, ਸਾਡੇ ਸ਼ਹੀਦ ਊਧਮ ਸਿੰਘ ਕਾਲਜ ਸੁਨਾਮ ਦੇ ਵਿੱਚ ਜਦ ਮੈਂ ਮਿਨਿਸਟਰ ਸੀ, ਮੈਂ ਉੱਥੇ ਐਸਟ੍ਰੋਟਰਫ ਲਾਇਆ ਸੀ ਹਾਕੀ ਦਾ।
ਹੂੰ
ਐਸਟ੍ਰੋਟਰਫ ਤਾਂ ਤੁਹਾਨੂੰ ਪਤਾ ਹੀ ਹੈ, ਉੱਥੇ ਬਾਕੀ ਸਾਰਾ ਉੱਥੇ ਬਿਲਡਿੰਗ ਬਣਾਈ, ਸਾਰਾ ਕੁਝ ਬਣਿਆ। ਐਸਟ੍ਰੋਟਰਫ ਬਣਾਉਣ ਵਾਸਤੇ ਬੜਾ ਵੱਡਾ ਇਨਫਰਾਸਟ੍ਰਕਚਰ ਤਿਆਰ ਕਰਨਾ ਪੈਂਦਾ, ਪਰ ਜਿਹੜਾ ਸਿਰਫ ਉੱਤੇ ਜਿਹੜੀ ਉਹਦੇ ਲੇਅਰ ਲੱਗੀ ਹੁੰਦੀ ਐਸਟ੍ਰੋਟਰਫ ਦੇ, ਉਹਨੂੰ ਬਦਲਣਾ ਪੈਂਦਾ ਹੈਗਾ ਹਰ ਦੋ ਚਾਰ ਸਾਲਾਂ ਬਾਅਦ।
ਹੂੰ
ਉਹ ਹੁਣ ਉਹ ਕੱਲੀ ਉਤਲੀ ਐਸਟ੍ਰੋਟਰਫ ਦੀ ਲੇਅਰ ਬਦਲ ਕੇ ਇਹਨਾਂ ਨੇ ਜਾ ਕੇ ਭਗਵੰਤ ਸਿੰਘ ਮਾਨ ਨੇ ਆਪਦਾ ਨੀਂਹ ਪੱਥਰ ਰੱਖਤਾ ਵੀ ਇਹ ਅਸੀਂ ਲਾਇਆ, ਤੇ ਜਿਹੜਾ ਨੀਂਹ ਪੱਥਰ ਮੇਰਾ ਰੱਖਿਆ ਹੋਇਆ ਸੀਗਾ ਉਹਦੇ ਉੱਤੇ ਉਹਨੂੰ ਪਰਦੇ ਪੁਰਦੇ ਲਾ ਕੇ ਉਹਨੂੰ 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 ਲੁਕੋਤਾ। ਮੈਨੂੰ ਤਾਂ ਲੱਗਦਾ ਉਹਨੂੰ ਛੇਤੀ ਚੱਕ ਕੇ ਲੈ ਜਾਣਗੇ ਕਿਤੇ। ਪਰ ਇਸ ਇਹੀ ਜਿਹੀ ਤਾਂ ਇਹਨਾਂ ਦੀ ਵਿਕਾਸ ਹੈਗਾ।
ਅੱਛਾ, ਤੁਸੀਂ ਸੰਗਰੂਰ ਦੇ ਵਿੱਚ ਗੱਲ ਕਰ ਰਹੇ ਹੋ ਕਿ ਸੰਗਰੂਰ ਦੇ ਵਿੱਚ ਪਹਿਲਾਂ ਤੁਸੀਂ ਬਣਾ ਚੁੱਕੇ ਸੀ?
ਸੁਨਾਮ ਸੁਨਾਮ ਦੇ ਵਿੱਚ,
ਸੰਗਰੂਰ ਦੇ ਵਿੱਚ ਵੀ ਉਹਨਾਂ ਨੇ ਉਦਘਾਟਨ ਕਰਿਆ ਸਰ?
ਸੰਗਰੂਰ ਦੇ ਵਿੱਚ ਵੀ ਕੀਤਾ ਹੈ, ਸੰਗਰੂਰ ਦੇ ਵਿੱਚ ਵੀ ਪਿਛਲੀ ਸਰਕਾਰ ਸਮੇਂ ਬਣੇ ਹੋਏ ਨੇ।
ਹੂੰ
ਹਰ ਜਗ੍ਹਾ ਸੇਮ ਹੀ ਸਿਚੁਏਸ਼ਨ ਹੈ।
ਹੂੰ
ਸੰਗਰੂਰ ਵਿੱਚ ਵੀ ਅਸੀਂ ਨੀਂਹ ਪੱਥਰ ਰੱਖੇ ਸੀ। ਸੋ ਮੈਂ ਮੇਰਾ ਕਹਿਣ ਦਾ ਇਹ ਵੀ ਇਹ ਇਹ ਸਿਰਫ
ਪਰ ਸਰ ਮੁਹੱਲਾ ਕਲੀਨਿਕ ਵੱਡੇ ਪੱਧਰ 'ਤੇ ਉਹਨਾਂ ਨੇ ਕਿਹਾ ਕਿ ਅਸੀਂ ਦਿੱਲੀ ਤੋਂ ਤਜਰਬਾ ਲੈਤਾ ਤਾਂ ਉਰੇ ਅਸੀਂ ਬਣਾਏ, ਤਾਂ ਵੱਡੇ ਲੋਕ ਲਾਭ ਲੈ ਰਹੇ ਨੇ।
ਦੇਖੋ, ਮੁਹੱਲਾ ਕਲੀਨਿਕ ਕੀ ਹੈ? ਇੱਕ ਛੋਟਾ ਜਿਹਾ ਕਮਰਾ, ਉਹਦੇ ਵਿੱਚ ਇੱਕ ਡਾਕਟਰ, ਇੱਕ ਨਰਸ ਬਹਿ ਕੇ ਤੁਹਾਨੂੰ ਟਰਸ਼ਰੀ ਕੇਅਰ ਦੇ ਰਹੇ ਨੇ।
ਹੂੰ
ਮਤਲਬ ਕੀ ਹੈ ਵੀ ਜੇ ਕਿਸੇ ਨੂੰ ਇਮੀਡੀਏਟ ਜਿਹੜਾ ਹੈ, ਜੇ ਕੋਈ ਬਿਮਾਰ ਹੁੰਦਾ ਹੈ ਤਾਂ ਉਹਨੂੰ ਫਸਟ ਏਡ ਟਾਈਪ ਉੱਥੇ ਦਿੱਤੀ ਜਾ ਸਕਦੀ ਹੈ ਜਾਂ ਛੋਟੇ ਮੋਟੇ ਟੈਸਟ ਹੋ ਸਕਦੇ ਨੇ, ਪਰ ਜਿਹੜੀ ਮੇਨ ਪ੍ਰਾਇਮਰੀ ਜਿਹੜੀ ਕੇਅਰ ਦੇਣੀ ਹੈ ਉਹ ਵੱਡੇ ਹਸਪਤਾਲਾਂ 'ਚ ਦੇਣੀ ਹੈ। ਜੇ ਵੱਡੇ ਹਸਪਤਾਲਾਂ ਨਾਲੋਂ ਵੀ ਫਿਰ ਮਲਟੀ ਸਪੈਸ਼ਲਿਟੀ ਹਸਪੀਟਲ ਜਾਂਦੇ ਨੇ। ਇਹ ਤਾਂ ਜਿਵੇਂ ਖੰਘ ਕਿਸੇ ਨੂੰ ਹੋ ਗਈ, ਕਿਸੇ ਨੂੰ ਨਜ਼ਲਾ ਹੋ ਗਿਆ, ਕੋਈ ਇਨਫੈਕਸ਼ਨ ਹੋ ਗਈ ਛੋਟੀ ਮੋਟੀ, ਉਹਨਾਂ ਵਾਸਤੇ ਹੈਗੇ ਨੇ ਉਹ।
ਉਹ ਕਿੰਨੇ ਬਣਾਏ ਨੇ? ਨਾਲੇ ਇੱਕ ਹਲਕੇ 'ਚ ਦੋ ਬਣਾਤੇ ਹੋਣੇ, ਤਿੰਨ ਬਣਾਤੇ ਹੋਣੇ ਨੇ।
ਹੂੰ
ਹਲਕਿਆਂ ਦੀ ਆਬਾਦੀ ਕਿੰਨੀ ਹੈ? ਜੇ ਸੌ ਪਿੰਡਾਂ 'ਚ ਸੌ ਪਿੰਡਾਂ 'ਚੋਂ ਦੋ ਪਿੰਡਾਂ 'ਚ ਬਣ ਵੀ ਗਏ ਤਾਂ ਇਹਦੇ ਨਾਲ ਕਿੱਡੀ ਕੁ ਵੱਡੀ ਮੱਲ ਮਾਰ ਲਈ ਇਹਨਾਂ ਨੇ।
ਹੂੰ
ਜਿਹੜੇ ਵੱਡੇ ਹਸਪਤਾਲ ਨੇ ਉਹਨਾਂ 'ਚ ਤਾਂ ਡਾਕਟਰ ਨਹੀਂ ਹੈਗੇ। ਮੈਂ ਤੁਹਾਨੂੰ ਚੈਲੰਜ ਕਰਦਾ, ਤੁਸੀਂ ਜਾ ਕੇ ਮੂਣਕ ਦੇਖ ਲਓ, ਲਹਿਰੇ ਦੇਖ ਲਓ, ਛੋਟੇ ਜਿਹੜੇ ਸ਼ਹਿਰ ਨੇ ਕਿਸੇ 'ਚ ਜਾ ਕੇ ਦੇਖ ਲਓ, ਤੁਸੀਂ ਭਦੌੜ ਦੇਖ ਲਓ, ਉੱਥੇ ਡਾਕਟਰ ਹੀ ਨਹੀਂ ਹੈਗੇ, ਉਹ ਉਹ ਖਾਲੀ ਪਏ ਨੇ।
ਹੂੰ
ਜੇ ਜਿੱਥੇ ਜਾ ਕੇ ਵੱਡਾ ਇਲਾਜ ਹੋਣਾ ਹੈਗਾ, ਜਿਹੜੇ ਸਬ ਡਿਵੀਜ਼ਨ ਹਸਪੀਟਲ ਨੇ, ਜੇ ਉੱਥੇ ਹੀ ਡਾਕਟਰ ਨਹੀਂ ਹੋਣਗੇ ਤਾਂ ਫਿਰ ਕਿਵੇਂ ਕੰਮ ਚੱਲੂਗਾ?
ਸਰ, ਤੁਸੀਂ ਖਜ਼ਾਨਾ ਮੰਤਰੀ ਰਹੇ ਹੋ ਅਕਾਲੀ ਦਲ ਸਰਕਾਰ ਦੇ ਸਮੇਂ, ਤਾਂ ਉਸ ਤੋਂ ਬਾਅਦ ਕਾਂਗਰਸ ਦੇ ਜਦੋਂ ਸਰਕਾਰ ਆਈ ਤਾਂ ਉਸ ਸਮੇਂ ਮਨਪ੍ਰੀਤ ਬਾਦਲ ਖਜ਼ਾਨਾ ਮੰਤਰੀ ਹੁੰਦੇ ਸੀ ਅਤੇ ਹੁਣ ਹਰਪਾਲ ਸਿੰਘ ਚੀਮਾ। ਪਰ ਅਕਸਰ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਨੇ, ਮੁੱਖ ਮੰਤਰੀ ਕਹਿੰਦੇ ਨੇ ਕਿ ਪਹਿਲੀਆਂ ਸਰਕਾਰਾਂ ਹਰ ਟਾਈਮ ਕਹਿੰਦੀਆਂ ਸੀ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਵੀ ਅਸੀਂ ਕਦੇ ਨਹੀਂ ਕਿਹਾ ਖਜ਼ਾਨਾ ਖਾਲੀ, ਅਸੀਂ ਸਗੋਂ ਜਿਹੜੇ ਪ੍ਰਾਈਵੇਟ ਜਿਹੜੇ ਥਰਮਲ ਕਹਿ ਲਓ ਜਾਂ ਚੀਜ਼ਾਂ ਫੇਲ ਹੋਈਆਂ ਸੀ, ਅਸੀਂ ਉਹਨਾਂ ਨੂੰ ਖਰੀਦ ਕੇ ਉਹਨਾਂ ਨੂੰ ਚਲਾ ਰਹੇ ਹਾਂ, ਅਸੀਂ ਕਦੇ ਪੈਸੇ ਦੀ ਘਾਟ। ਤੁਸੀਂ ਇਹ ਤਜਰਬਾ ਕਿਵੇਂ ਦੇਖਦੇ ਹੋਗੇ ਖਜ਼ਾਨਾ?
ਦੇਖੋ ਮੇਰੀ ਗੱਲ ਸੁਣੋ, ਮੈਂ ਤਾਂ ਕਦੇ ਨਹੀਂ ਕਿਹਾ ਖਜ਼ਾਨਾ ਖਾਲੀ, ਸਾਡੇ ਕੋਲ ਉਹੀ ਮੜੀ ਜਾਂਦੇ ਨੇ ਉਹ ਖਜ਼ਾਨਾ।
ਹੂੰ ਹੂੰ
ਇਹ ਕੋਈ ਜਿਹੜਾ ਹੈ ਕਿਸੇ ਰਾਜ ਸ਼ਹਿਨਸ਼ਾਹ ਦਾ ਖਜ਼ਾਨਾ ਥੋੜ੍ਹਾ ਵੀ ਭਰਿਆ ਹੋਇਆ ਸੋਨੇ ਨਾਲ ਵੀ ਉਹ 'ਚੋਂ ਚੱਕ ਚੱਕ ਕੇ ਜਾਂ ਨੋਟ ਪਏ ਨੇ ਉੱਥੇ।
ਹੂੰ
ਇਹ ਤਾਂ ਇਹ ਤਾਂ ਅਕਾਊਂਟ ਹੁੰਦਾ, ਜਿਵੇਂ ਆਮ ਬੰਦੇ ਦਾ ਸਾਡੇ ਅਕਾਊਂਟ ਨੇ, ਹਰ ਮਹੀਨੇ ਤਨਖਾਹ ਆਉਂਦੀ ਹੈ, ਉਹ ਜਮ੍ਹਾਂ ਹੋ ਜਾਂਦੀ ਹੈ, ਸਾਲ ਵਿੱਚ ਅਸੀਂ ਉਹ 'ਚੋਂ ਖਰਚ ਲੈਂਦੇ ਹਾਂ।
ਹੂੰ ਹੂੰ ਹੂੰ
ਜੇ ਕੋਈ ਸਰਕਾਰ ਕਰਜ਼ਾ ਲੈਂਦੀ ਉਹ ਵੀ ਉਸ ਖਾਤੇ 'ਚ ਆ ਜਾਂਦਾ ਅਤੇ ਕਰਜ਼ਾ ਮੋੜਦਾ ਵੀ ਉਹ 'ਚੋਂ ਇੱਕੋ ਹੀ ਖਾਤਾ ਹੈ।
ਹੂੰ ਹੂੰ
ਸੋ ਇਹ ਕੋਈ ਖਜ਼ਾਨਾ ਖਜ਼ੂਨਾ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਖਜ਼ਾਨਾ ਖਜ਼ੂਨਾ ਕੋਈ ਨਹੀਂ। ਹਰ ਮਹੀਨੇ ਹਰ ਰੋਜ਼ ਪੈਸੇ ਟੈਕਸ 'ਤੇ ਜਮ੍ਹਾਂ ਹੁੰਦੇ ਨੇ ਅਤੇ ਸਰਕਾਰ ਉਹਨੂੰ ਖਰਚ ਲੈਂਦੀ ਹੈ। ਨਾ ਹੀ ਕਦੇ ਉਹ ਭਰਿਆ ਹੋਇਆ ਵੀ ਐਨ ਉੱਤੋਂ ਡੁੱਲਦਾ ਅਤੇ ਨਾ ਹੀ ਕਦੇ ਖਾਲੀ ਹੁੰਦਾ। ਇਹ ਤਾਂ ਇੱਕ ਜਿਹੜਾ ਨੈਚੁਰਲ ਪ੍ਰੋਸੈਸ ਹੈ ਵੀ ਰੋਜ਼ ਸਰਕਾਰ ਦੀ ਆਮਦਨ ਆਉਣੀ ਹੈ, ਰੋਜ਼ ਖਰਚਾ ਹੋ ਜਾਣਾ ਅਤੇ ਸਾਲ ਦੇ ਐਂਡ ਤੱਕ ਜੇ ਕੋਈ ਪੈਸੇ ਘੱਟ ਗਏ ਜਾਂ ਉਨੇ ਪੈਸੇ ਜਿੰਨੇ ਅਸੀਂ ਚਾਹੁੰਦੇ ਸੀ ਨਹੀਂ ਇਕੱਠੇ ਕਰਦੇ, ਤਾਂ ਸਰਕਾਰ ਦੀਆਂ ਸਕੀਮਾਂ 'ਚ ਕਟੌਤੀ ਲੱਗ ਜਾਣੀ।
ਹੂੰ
ਇਹਦੇ ਨਾਲ ਕੋਈ ਇਹ ਤਾਂ ਹੋਣਾ ਨਹੀਂ ਵੀ ਪੈਸਾ ਬਚਿਆ ਰਹਿ ਜਾਊਗਾ।
ਹੂੰ ਸਰ, ਜਦੋਂ ਜਦੋਂ ਬਜਟ ਤੁਸੀਂ ਬਣਾਉਂਦੇ ਹੋ, ਜਦੋਂ ਇੱਕ ਸਾਲ ਦਾ ਪੂਰਾ ਬਜਟ ਬਣਦਾ, ਕਿਉਂਕਿ ਤੁਸੀਂ ਇਹ ਚੀਜ਼ਾਂ ਦੇਖੀਆਂ ਨੇ, ਕਰੀਆਂ ਨੇ, ਕਿ ਉਸ ਸਮੇਂ ਪੂਰਾ ਲੇਖਾ ਜੋਖਾ ਦੇਖਿਆ ਜਾਂਦਾ ਵੀ ਤੁਹਾਡਾ ਕਿੰਨਾ ਪੈਸਾ ਤੁਹਾਡੇ ਖਾਤੇ ਦੇ ਵਿੱਚ ਪਿਆ ਹੈਗਾ, ਉਸ ਤੋਂ ਬਾਅਦ ਫਿਰ ਹਿੱਲ ਜਾਂਦਾ ਹੋਏਗਾ ਸਿਸਟਮ ਜਦੋਂ ਕਿ?
ਜਾਂ ਨਹੀਂ, ਖਾਤੇ 'ਚ ਪਿਆ ਕਦੇ ਨਹੀਂ ਦੇਖਦਾ ਕੋਈ, ਖਾਤੇ 'ਚ ਕਦੇ ਹੁੰਦਾ ਹੀ ਨਹੀਂ।
ਹਾਂ,
ਇਹ ਦੇਖਣਾ ਹੁੰਦਾ ਵੀ ਆਉਣ ਵਾਲੇ ਸਾਲ 'ਚ ਇੰਨਾ ਪੈਸਾ ਸਾਡੇ ਕੋਲ ਆਉਣਾ ਹੈ, ਆਹ ਟੈਕਸ ਦੇ ਜਿਹੜੇ ਜਿਹੜੇ ਐਵਨਿਊਜ਼ ਨੇ ਇਹਨਾਂ 'ਚੋਂ ਇੰਨਾ ਇੰਨਾ ਪੈਸਾ ਆਊਗਾ, ਇੰਨਾ ਅਸੀਂ ਕਰਜ਼ਾ ਲੈ ਸਕਦੇ ਹਾਂ ਜਾਂ ਇੰਨਾ ਲੈਣਾ ਪੈਣਾ, ਇੰਨਾ ਅਸੀਂ ਕਰਜ਼ਾ ਮੋੜਨਾ, ਇੰਨਾ ਅਸੀਂ ਵਿਆਜ ਮੋੜਨਾ।
ਆਉਣਾ।
ਉਹ ਇੱਕ ਅਕਾਊਂਟ ਤਿਆਰ ਹੁੰਦਾ ਹਰ ਸਾਲ ਅਤੇ ਉਹਦੇ ਨਾਲ ਉਹਦੇ ਵਿੱਚ ਜਿਹੜਾ ਐਕਸਟਰਾ ਇੱਕ ਹੁੰਦੀਆਂ ਨੇ ਸਾਡੀਆਂ ਜਿਹੜੀਆਂ ਕਮਿਟਡ ਲਾਇਬਿਲਟੀਜ਼, ਜਿਹੜੀਆਂ ਸਾਨੂੰ ਦੇਣੀ ਦੇਣੀਆਂ ਨੇ, ਜਿਵੇਂ ਸਾਡੀਆਂ ਤਨਖਾਹਾਂ ਨੇ, ਸਬਸਿਡੀਆਂ ਨੇ, ਸਾਡੇ ਕਰਜ਼ਾ ਹੈ, ਕਰਜ਼ੇ 'ਤੇ ਵਿਆਜ ਹੈ।
ਹੂੰ
ਦੂਜਾ ਹੁੰਦਾ ਪਲਾਨ ਐਕਸਪੈਂਡੀਚਰ, ਜਿਹਦਾ ਮਤਲਬ ਜੇ ਸਾਡੇ ਕੋਲ ਪੈਸਾ ਆਇਆ ਤਾਂ ਅਸੀਂ ਆਹ ਵਾਧੂ ਹੋਇਆ ਜਿਹੜਾ ਉਹ ਅਸੀਂ ਆਹ ਡਿਵੈਲਪਮੈਂਟ ਦੀਆਂ ਸਕੀਮਾਂ 'ਤੇ ਖਰਚਾਂਗੇ। ਸੋ ਜੇ ਕੋਈ ਪੈਸਾ ਘੱਟ ਜਾਂਦਾ, ਜੇ ਆਮਦਨ ਅਸੀਂ ਕਹਿ ਰਹੇ ਵੀ ਇੰਨੀ ਆਮਦਨ ਹੋ, ਜੇ ਆਮਦਨ ਘੱਟ ਗਈ, ਉਹਦੇ ਨਾਲੋਂ ਘੱਟ ਆਮਦਨ ਹੋਈ, ਤਾਂ ਫਿਰ ਉਹ ਸਕੀਮਾਂ ਤੇ ਕਟੌਤੀ ਲੱਗ ਜਾਂਦੀ ਹੈ। ਕਰਜ਼ਾ ਜਿਹੜਾ ਹੈ ਮੋਸਟਲੀ ਉਹਨਾਂ ਨੂੰ ਫੰਡ ਕਰਨ ਵਾਸਤੇ ਜਿੰਨਾ ਤੁਸੀਂ ਵੱਧ ਕਰਜ਼ਾ ਲੈ ਲਓਗੇ, ਓਨਾ ਤੁਸੀਂ ਵੱਧ ਜਿਹੜਾ ਹੈ ਸਕੀਮਾਂ ਚਲਾ ਲੈਂਦੇ ਹੋ। ਹੁਣ ਗੱਲ ਇਹਨਾਂ ਦੀ ਇਹ ਹੈ ਵੀ ਕਰਜ਼ਾ ਐਬਸੋਲਿਊਟ ਟਰਮ ਦੇ ਵਿੱਚ ਕੀ ਹੈ? ਕਰਜ਼ਾ ਹਰ ਸਾਲ ਅਸੀਂ ਲੈਂਦੇ ਹਾਂ, ਜੀ ਐਸ ਡੀ ਪੀ ਦੇ ਵਜੋਂ ਦੇਖਿਆ ਜਾਂਦਾ ਵੀ ਕਿੰਨਾ ਕਰਜ਼ਾ ਲਿਆ, ਸਾਡਾ ਕੁੱਲ ਘਰੇਲੂ ਉਤਪਾਦ ਕਿੰਨਾ ਹੈ, ਉਹਦਾ ਕਿੰਨੇ ਫੀਸਦੀ ਅਸੀਂ ਕਰਜ਼ਾ ਲਿਆ।
ਹੂੰ
ਮੈਂ ਕਹਿ ਸਕਦਾ ਵੀ ਜਿੰਨਾ ਚਿਰ ਸਾਡੀ ਸਰਕਾਰ ਰਹੀ, ਅਸੀਂ ਤਿੰਨ ਫੀਸਦੀ ਤੋਂ ਕਦੇ ਜੀ ਐਸ ਡੀ ਪੀ ਟੱਪਣ ਨਹੀਂ ਦਿੱਤਾ।
ਹੂੰ ਹੂੰ
ਤੁਸੀਂ ਅੰਕੜੇ ਕਢਾ ਕੇ ਦੇਖ ਲਓ, ਜਿੰਨਾ ਟੋਟਲ ਘਰੇਲੂ ਉਤਪਾਦ ਤਿੰਨ ਪਰਸੈਂਟ ਅਸੀਂ ਜੀ ਐਸ ਡੀ ਪੀ ਦਾ ਟਾਰਗੇਟ ਰੱਖਿਆ ਸੀ ਵੀ ਇੱਦੋਂ ਵੱਧਣ ਨਹੀਂ ਦੇਣਾ। ਕਾਂਗਰਸ ਦੀ ਸਰਕਾਰ ਆਈ ਹੈ, ਇਹਨਾਂ ਨੇ ਪੰਜ ਫੀਸਦੀ ਤੱਕ ਵੀ ਕਰਜ਼ਾ ਲਿਆ।
ਹੂੰ
ਆਮ ਆਦਮੀ ਪਾਰਟੀ ਆਈ ਹੈ, ਦੋ ਸਾਲਾਂ ਦੇ ਵਿੱਚ ਦੋਨੇ ਸਾਲਾਂ 'ਚ ਚਾਰ ਫੀਸਦੀ ਤੋਂ ਉੱਤੇ ਕਰਜ਼ਾ ਲਿਆ ਇਹਨਾਂ ਨੇ। ਹਾਲਾਂਕਿ ਸਾਡਾ ਇਹ ਟਾਰਗੇਟ ਸੀ ਵੀ ਤਿੰਨ ਫੀਸਦੀ ਤੋਂ ਹੌਲੀ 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 ਘਟਾ ਕੇ ਅਸੀਂ ਜ਼ੀਰੋ ਪਰਸੈਂਟ ਜੇ ਨਹੀਂ ਵੀ ਕਰ ਸਕਦੇ, ਇੱਕ ਫੀਸਦੀ ਤੱਕ ਲੈ ਜਾਈਏ, ਡੇਢ ਫੀਸਦੀ ਤੱਕ ਲੈ ਜਾਈਏ, ਤਾਂ ਉਹਦੇ ਨਾਲ ਬਹੁਤ ਸਸਟੇਨੇਬਲ ਹੋ ਜਾਂਦਾ ਸਾਰਾ ਕੁਝ।
ਹੂੰ
ਉਹਦਾ ਫਿਰ ਕਰਜ਼ੇ ਦੀ ਦਰ ਬਿਲਕੁਲ ਖਤਮ ਹੋ ਜਾਂਦੀ ਹੈ। ਸੋ ਪਰ ਇਹਨਾਂ ਨੇ ਤਾਂ ਇੰਨਾ ਜ਼ਿਆਦਾ ਕਰਜ਼ਾ ਬੋਰੋ ਕਰ ਰਹੇ ਨੇ, ਇਹਨਾਂ ਦਾ ਰਿਕਾਰਡ ਹੀ ਤੋੜਤੇ।
ਹੂੰ ਨਹੀਂ, ਪਰ ਤੁਸੀਂ ਹਾਲ ਹੀ ਵਿੱਚ ਤੁਹਾਡਾ ਬਿਆਨ ਆਇਆ, ਤੁਸੀਂ ਕਹਿ ਰਹੇ ਕਿ ਹਰਪਾਲ ਸਿੰਘ ਚੀਮਾ ਸਿਰਫ ਬਜਟ ਪੜ੍ਹਦੇ ਨੇ, ਬਣ ਕੇ ਕਿਤੋਂ ਹੋਰ ਆਉਂਦਾ।
ਬਿਲਕੁਲ ਦਿੱਲੀ ਤੋਂ ਆਉਂਦਾ ਇਹ ਤਾਂ ਵਿਚਾਰੇ। ਇਹ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਉਹ ਸਾਰਾ ਕੁਝ ਉੱਥੋਂ ਚੱਲਦਾ, ਸਾਰੇ ਮਹਿਕਮੇ ਦਿੱਲੀਓਂ ਚੱਲਦੇ ਨੇ। ਕਿਹਨੂੰ ਨਹੀਂ ਪਤਾ? ਸਾਰਿਆਂ ਨੂੰ ਪਤਾ। ਜਿਹੜੇ ਸਿਆਸੀ ਲੋਕ ਨੇ, ਜਿਹੜੇ ਉੱਥੇ ਸਿਆਸੀ ਗਲਿਆਰਿਆਂ ਵਿੱਚ ਜਾਂਦੇ ਆਉਂਦੇ ਨੇ, ਉੱਠਦੇ ਬਹਿੰਦੇ ਨੇ, ਉਹਨੂੰ ਸਭ ਪਤਾ ਹੈ ਵੀ ਨਾ ਕਿਸੇ ਮੰਤਰੀ ਕੋਲ ਕੋਈ ਪਾਵਰ ਹੈ ਤੇ ਨਾ ਹੀ ਕੋਈ ਵਿਚਾਰਾ ਫੈਸਲਾ ਲੈ ਸਕਦਾ। ਸਾਰੀ ਇਹ ਉੱਤੋਂ ਚਲਾ ਰਹੇ ਨੇ ਤੇ ਜ਼ਿੰਮੇਵਾਰੀ ਇਹਨਾਂ ਦੀ ਹੈ, ਮਿਨਿਸਟਰ ਮੰਤਰੀਆਂ ਦੀ। ਜਿਨ ਜਿਹੜੇ ਫੈਸਲੇ ਕਰ ਰਹੇ ਨੇ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਜ਼ਿੰਮੇਵਾਰੀ ਜਿਨ੍ਹਾਂ ਦੇ ਹੱਥ 'ਚ ਕੁਝ ਨਹੀਂ, ਉਹਨਾਂ ਦੀ ਜ਼ਿੰਮੇਵਾਰੀ ਹੈ।
ਹੂੰ
ਇਹ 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 ਜਿਹਾ ਤਾਂ ਪਹਿਲੀ ਵਾਰ ਅਨਰਥ ਦੇਖਿਆ, ਮਿਨਿਸਟਰਾਂ ਨੂੰ ਅਧਿਕਾਰ ਹੀ ਨਹੀਂ ਅਸੀਂ ਆਪਦੇ ਕੋਈ ਫੈਸਲੇ ਕਰਨੀ ਹੈ।
ਅਕਾਲੀ ਦਲ ਸਮੇਂ ਜਦੋਂ ਤੁਸੀਂ ਅਕਾਲੀ ਦਲ ਦੇ ਵਿੱਚ ਮੰਤਰੀ ਰਹੇ ਹੋ, ਉਸ ਸਮੇਂ ਕਹਿੰਦੇ ਹੁੰਦੇ ਸੀ ਕਿ ਅਗਰ ਸਰਕਾਰ ਪ੍ਰਕਾਸ਼ ਸਿੰਘ ਬਾਦਲ ਚਲਾਉਂਦੇ ਨੇ ਤਾਂ ਦੂਜੇ ਪਾਸੇ ਢੀਂਡਸਾ ਪਰਿਵਾਰ, ਜਿਹੜਾ ਕਿ ਤੁਸੀਂ ਇੱਧਰ ਮਾਲਵੇ ਦੇ ਵਿੱਚ ਸੀ ਤਾਂ ਸੈਕਿੰਡ ਮੁੱਖ ਮੰਤਰੀ ਕਿਹਾ ਜਾਂਦਾ ਸੀ। ਤੁਹਾਡੇ ਸਮੇਂ ਤਾਂ ਨਹੀਂ ਹੁੰਦਾ ਸੀ ਕਦੇ ਵੀ ਰੋਕਦੇ ਸੀ, ਮੁੱਖ ਮੰਤਰੀ ਸਾਹਿਬ ਰੋਕਦੇ ਸੀ?
ਦੇਖੋ ਕੋਈ ਐਸਾ ਨਹੀਂ, ਦੇਖੋ ਇੱਕ ਗੱਲ ਇੱਕ ਗੱਲ ਤੁਹਾਨੂੰ ਮੈਂ ਦੱਸਾਂ, ਮੁੱਖ ਮੰਤਰੀ ਇੱਕ ਆਗੂ ਹੁੰਦਾ ਹੈਗਾ।
ਹੂੰ
ਆਗੂ ਨੇ ਜੋ ਫੈਸਲੇ ਨੇ ਉਹ ਤਾਂ ਸਾਰੇ ਨੇ ਲਾਗੂ ਕਰਨੇ ਹੀ ਨੇ, ਕਿਉਂਕਿ ਇੱਕ ਪਾਰਟੀ ਦਾ ਸਾਡੇ ਕੋਈ ਕਮਿਟਮੈਂਟ ਹੁੰਦੀ ਆ, ਅਸੀਂ ਲੋਕਾਂ ਨੂੰ ਵਾਅਦੇ ਕਰਕੇ ਆਏ ਹਾਂ। ਤੁਹਾਨੂੰ ਮੁੱਖ ਮੰਤਰੀ ਨੇ ਕਹਿਣਾ ਵੀ ਆਹ ਇਹ ਕਰਨੇ ਨੂੰ ਪ੍ਰਾਇਓਰਟੀ ਦਿਓ, ਉਹ ਤਾਂ ਉਹਦੇ ਮੁਤਾਬਕ ਚੱਲਣਾ ਹੈ। ਪਰ ਸਾਡੇ ਮਹਿਕਮਿਆਂ ਦੇ ਵਿੱਚ ਕਿਹੜੇ ਅਫਸਰ ਨੂੰ ਕਿੱਥੇ ਲਾਉਣਾ ਹੈ, ਕਿਹਨੂੰ ਕੀ ਕਰਨਾ, ਇਸ ਦੀ ਦਖਲਅੰਦਾਜ਼ੀ ਕਦੇ ਵੀ ਨਹੀਂ ਸੀ। ਮੈਂ ਉਹੀ ਝੂਠ ਬੋਲਾਂ, ਨਾ ਬਾਦਲ ਸਾਹਿਬ ਵੱਲੋਂ ਨਾ ਸੁਖਬੀਰ ਸਿੰਘ ਬਾਦਲ ਵੱਲੋਂ।
ਹੂੰ
ਮਤਲਬ ਜੇ ਕੋਈ ਉਹਨਾਂ ਦਾ ਹੁੰਦਾ ਸੀ ਤਾਂ ਦੱਸਦਾ ਸੀ ਆਹ ਬੰਦੇ ਨੂੰ ਇੱਥੇ ਕਰ ਦਿਓ। ਐ ਨਹੀਂ ਸੀ ਵੀ ਕਹਿੰਦੇ ਵੀ ਸਾਰੀਆਂ ਡਿਸੀਜਨ ਉਹ ਲੈਂਦੇ ਸੀ, ਖੁੱਲ੍ਹ ਸੀ ਸਾਰੇ ਮਿਨਿਸਟਰ ਉਹਨਾਂ ਨੂੰ ਖੁੱਲ੍ਹ ਸੀ ਆਪਦੇ ਮਹਿਕਮਿਆਂ 'ਚ ਕੰਮ ਕਰਨ ਦੀ।
ਪਾਵਰ। ਹੂੰ ਹੂੰ ਜਦੋਂ ਤੁਸੀਂ ਅਕਾਲੀ ਦਲ ਦੇ ਨਾਲੋਂ ਵੱਖ ਹੋਏ ਹੋ ਢੀਂਡਸਾ ਸਾਹਿਬ, ਤੁਸੀਂ ਆਪਣੇ, ਕਿਉਂਕਿ ਉਸ ਸਮੇਂ ਸੁਖਬੀਰ ਸਿੰਘ ਬਾਦਲ ਅਕਸਰ ਕਹਿੰਦੇ ਹੁੰਦੇ ਸੀ ਕਿ ਤੁਹਾਡਾ ਜ਼ਿਕਰ ਬਹੁਤ ਵਾਰ ਉਹਨਾਂ ਚੀਜ਼ਾਂ ਦੇ ਉੱਪਰ ਕਰਿਆ ਕਿ ਭਾਵੇਂ ਕਿ ਸੁਖਦੇਵ ਸਿੰਘ ਢੀਂਡਸਾ ਚਲੇ ਜਾਣ ਪਰ ਪਰਮਿੰਦਰ ਨਹੀਂ ਜਾਏਗਾ। ਤੁਹਾਡਾ ਕਹਿ ਸਕਦੇ ਹਾਂ ਕਿ ਇੱਜ਼ਤ ਮਾਨ ਬਹੁਤ ਜ਼ਿਆਦਾ ਸੀ। ਹੁਣ ਅੱਜ ਫਿਰ ਚਰਚਾਵਾਂ ਜਿਹੜੀਆਂ ਨੇ ਉਹ ਜਿਹੜੀਆਂ ਚੱਲੀਆਂ, ਸੁਖਬੀਰ ਸਿੰਘ ਬਾਦਲ ਵੱਲੋਂ ਮਾਫੀ ਮੰਗੀ ਗਈ, ਤੁਹਾਡੇ ਵੱਲੋਂ ਜਿਹੜੀ ਢੀਂਡਸਾ ਵੱਲੋਂ ਕਮੇਟੀ ਬਣਾਈ ਗਈ ਹੈ ਜਿਹੜੀ ਉਹ ਕਰ ਰਹੀ ਹੈ, ਤਾਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਕਿ ਲੰਮੇ ਸਮੇਂ ਬਾਅਦ ਰਲੇਵਾਂ ਹੋਣ ਦੇ ਅਸਾਰ ਜਿਹੜੇ ਨੇ ਬਣ ਰਹੇ ਨੇ?
ਦੇਖੋ, ਇਹ ਤਾਂ ਹੁਣ ਜਿਵੇਂ ਤੁਹਾਨੂੰ ਦੱਸਿਆ ਕਮੇਟੀ ਬਣੀ ਹੈ, ਕਮੇਟੀ ਢੀਂਡਸਾ ਸਾਹਿਬ ਨੂੰ ਆਪਦੀ ਰਿਪੋਰਟ ਦੇਗੀ, ਉਹਦੇ ਮੁਤਾਬਕ ਅਸੀਂ ਅੱਗੇ ਭਵਿੱਖ ਦਾ ਜੋ ਵੀ ਕੋਈ ਐਕਸ਼ਨ ਲੈਣਾ ਉਹ ਲਵਾਂਗੇ।
ਹਾਂ।
ਤੇ ਜਿਵੇਂ ਤੁਸੀਂ ਗੱਲ ਕੀਤੀ ਰਿਲੇਸ਼ਨ ਦੀ, ਦੇਖੋ ਸਾਡੀ ਕੋਈ ਨਿੱਜੀ ਲੜਾਈ ਕਦੇ ਵੀ ਕਿਸੇ ਨਾਲ ਨਹੀਂ ਸੀ।
ਹੂੰ
ਜਿਵੇਂ ਮੈਂ ਕਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਬਹੁਤ ਮਾਣ ਦਿੱਤਾ, ਪਰ ਸਾਡੀ ਲੜਾਈ ਸੀ ਸਿਧਾਂਤਕ।
ਹੂੰ ਹੂੰ
ਅਸੀਂ ਕੁਝ ਇਸ਼ੂਜ਼ ਨੂੰ ਲੈ ਕੇ ਵੀ ਪਾਰਟੀ ਦੇ ਵਿੱਚ ਡੈਮੋਕ੍ਰੇਸੀ ਸਿਸਟਮ ਹੋਣਾ ਚਾਹੀਦਾ, ਰਾਏ ਸਾਰਿਆਂ ਦੀ ਆਉਣੀ ਚਾਹੀਦੀ ਹੈ।
ਇੱਕ ਹੋਣੀ ਚਾਹੀਦੀ। ਹੂੰ
ਦੇਖੋ ਭਾਵੇਂ ਫੈਸਲਾ ਆਖਿਰ ਦੇ ਵਿੱਚ ਪਾਰਟੀ ਦੇ ਲੀਡਰ ਨੇ ਲੈਣਾ ਹੁੰਦਾ, ਪਰ ਸਾਰਿਆਂ ਦੀ ਰਾਏ ਦੇ ਨਾਲ ਜਿਹੜਾ ਹੈ ਕੀਤਾ ਜਾਂਦੇ ਫੈਸਲੇ ਥੋੜ੍ਹੇ ਜਿਹੇ ਵਧੀਆ ਜਿਹੜੇ ਹੁੰਦੇ ਨੇ। ਫਿਰ ਜਿਹੜੇ ਕਈ ਫੈਸਲੇ ਸਾਡੇ ਸਿਧਾਂਤਾਂ ਦੇ ਉਲਟ ਲਏ ਗਏ, ਉਹਦੇ ਨਾਲ ਪਾਰਟੀ ਨੂੰ ਨੁਕਸਾਨ ਹੋਇਆ। ਉਹ ਚੀਜ਼ਾਂ ਕਰਕੇ ਢੀਂਡਸਾ ਸਾਹਿਬ ਨੇ, ਢੀਂਡਸਾ ਸਾਹਿਬ ਤਾਂ ਉਦੋਂ ਵੀ ਕਹਿੰਦੇ ਸੀ, ਪਾਰਟੀ ਦੇ ਵਿੱਚ ਵੀ ਜਿਹੜੀ ਹੁਣ ਗੱਲ ਹੋਈ ਹੈ ਵੀ ਸਾਨੂੰ ਜੇ ਸਾਡੇ ਤੋਂ ਗਲਤੀ ਹੋਈ ਮਾਫੀ ਮੰਗਣੀ ਚਾਹੀਦੀ ਹੈ ਜਾ ਕੇ, ਅਸੀਂ ਕਿਉਂ ਨਹੀਂ ਮਾਫੀ ਮੰਗਦੇ? ਉਦੋਂ ਨਹੀਂ ਕਿਸੇ ਨੇ ਉਹਨਾਂ ਦੀ ਗੱਲ ਮੰਨੀ।
ਸਰ, ਤੁਹਾਨੂੰ ਨਿੱਜੀ ਤੌਰ 'ਤੇ ਲੱਗਿਆ ਕਦੇ ਕਿ ਮਤਲਬ ਕਿ ਚੀਜ਼ਾਂ ਅੱਡ ਹੋਣੀ ਨਹੀਂ ਚਾਹੀਦੀਆਂ ਸੀ?
ਨਹੀਂ ਨਹੀਂ, ਦੇਖੋ ਐਸੀ ਗੱਲ ਨਹੀਂ ਵੀ ਅੱਡ ਨਹੀਂ ਹੋਣੀ ਚਾਹੀਦੀਆਂ ਸੀਗੀਆਂ। ਅਸੀਂ ਤਾਂ, ਮੇਰੀ ਗੱਲ ਸੁਣ, ਮੈਂ ਤਾਂ ਹੁਣ ਅਸੀਂ ਤਾਂ ਪਾਰਟੀ ਚੋਂ ਸੀਗੇ, ਮੈਂ ਤਾਂ ਆਪਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ, ਮੈਂ ਨਾ ਪਾਰਟੀ ਤੋਂ ਅਸਤੀਫਾ ਦਿੱਤਾ ਸੀ, ਸਾਨੂੰ ਪਾਰਟੀ ਚੋਂ ਕੱਢਿਆ ਗਿਆ।
ਮਤਲਬ ਕਿ ਪਾਰਟੀ ਤੋਂ ਤੁਸੀਂ ਤੁਸੀਂ ਵੱਖ ਨਾ। ਹੂੰ ਹੂੰ ਹੂੰ
ਜੇ ਮੈਜੋਰਟੀ ਲੀਡਰ ਜਿਹੜੇ ਪਾਰਟੀ ਚੋਂ ਨਿਕਲੇ ਉਹਨੂੰ ਕੱਢਿਆ ਗਿਆ ਪਾਰਟੀ ਦੇ ਵਿੱਚੋਂ।
ਹੂੰ
ਤੁਹਾਨੂੰ ਪਾਰਟੀ ਚੋਂ ਹੀ ਕੱਢ ਦਿਓ ਤਾਂ ਫਿਰ ਤੁਸੀਂ ਆਪਦਾ ਤਾਂ ਕੋਈ ਇੱਕ ਜਿਹੜਾ ਹੈ ਪਲੇਟਫਾਰਮ ਬਣਾਓਗੇ ਹੀ ਬਣਾਓਗੇ ਨਾ। ਤੇ ਨਾਲੇ ਅਸੀਂ ਕਿ ਜਿਹੜੇ ਇਸ਼ੂਜ਼ ਨੂੰ ਅਸੀਂ ਕਹਿ ਰਹੇ ਸੀ ਉਹ ਲੋਕਾਂ ਦੇ ਲੋਕ ਲੋਕਾਂ ਦੀਆਂ ਭਾਵਨਾਵਾਂ ਨੂੰ ਰੱਖ ਰਹੇ ਸੀ ਅਸੀਂ, ਕੋਈ ਇਹ ਨਹੀਂ ਸੀ ਲੋਕ ਲੋਕ ਇਹ ਚਾਹੁੰਦੇ ਸੀ ਵੀ ਐਂ ਕਰਕੇ ਪਾਰਟੀ ਇਸ ਤਰੀਕੇ ਨਾਲ ਚੱਲਣੀ ਚਾਹੀਦੀ ਹੈ, ਆਹ ਕੁਛ ਹੋਣਾ ਚਾਹੀਦਾ, ਆਹ ਕਮੀਆਂ ਹੋ ਗਈਆਂ, ਜੇ ਕਮੀਆਂ ਹੋਈਆਂ ਉਹਨਾਂ 'ਚ ਆਹ ਸੁਧਾਰ ਲਿਆਉਣਾ ਚਾਹੀਦਾ।
ਹੂੰ ਪਰ ਨਹੀਂ, ਪਰ ਮਾਲਵੇ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਪੂਰਾ ਗੜ੍ਹ ਸੀ ਕਹਿ ਸਕਦੇ ਹਾਂ, ਉੱਧਰ ਬਠਿੰਡਾ ਬਾਦਲ ਪਰਿਵਾਰ ਹੋਵੇ, ਇੱਧਰ ਤੁਸੀਂ ਹੋਵੋ, ਪਰ ਤੁਹਾਨੂੰ ਲੱਗਿਆ ਕਿ ਜੇ ਉਹ ਇੰਨਾ ਜਿਹੜਾ ਵਕਫਾ ਪਿਆ ਗਾ, ਉਸ ਤੋਂ ਬਾਅਦ ਭਾਵੇਂ ਸੰਗਰੂਰ ਦਾ ਇਸ ਇਲਾਕੇ ਦਾ ਕੋਈ ਹਰ ਕੋਈ ਪਿੰਡ ਹੋਵੇ ਤਾਂ ਹਰ ਪਿੰਡ ਦੇ ਵਿੱਚ ਜਿਹੜੇ ਵਰਕਰ ਨੇ ਉਹ ਢੀਂਡਸਾ ਪਰਿਵਾਰ ਨੂੰ ਨਿੱਜੀ ਤੌਰ ਦੇ ਉੱਪਰ ਮਤਲਬ ਕਿ ਜਾਣਦੇ ਨੇ। ਤੁਸੀਂ ਅੱਜ ਵੀ ਪਿੰਡਾਂ ਦੇ ਵਿੱਚ ਜਾਂਦੇ ਹੋ ਕਿ ਕਿਤੇ ਨਾ ਕਿਤੇ ਉਹ ਵਰਕਰ ਨਿਰਾਸ਼ ਹੋਏ ਜਾਂ ਉਹਨਾਂ ਨੂੰ ਲੱਗਿਆ ਕਿ ਇੱਧਰ ਭਾਜਪਾ 'ਚ ਨਹੀਂ ਜਾਣਾ ਚਾਹੀਦਾ ਸੀ, ਸੋਰੀ ਭਾਜਪਾ ਨਾਲ ਰਲੇਵਾਂ ਨਹੀਂ ਕਰਨਾ ਚਾਹੀਦਾ, ਤੁਸੀਂ ਭਾਜਪਾ ਨੂੰ ਸਪੋਰਟ ਵੀ ਕਰੀ, ਇੱਕ ਅਲੱਗ ਪਾਰਟੀ ਬਣਾਈ, ਕਿਉਂਕਿ ਤੁਹਾਡੇ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀ ਤੁਹਾਡੀ।
ਜਿੱਥੋਂ ਤੱਕ ਭਾਜਪਾ ਦੀ ਗੱਲ ਹੈ, ਮੈਂ ਤੁਹਾਨੂੰ ਬੜਾ ਸਪਸ਼ਟ ਇਹ ਕਹਿਣਾ ਚਾਹੁੰਦਾ, ਇਹ ਕੋਈ ਨਾ ਢੀਂਡਸਾ ਸਾਹਿਬ ਦਾ ਨਿੱਜੀ ਫੈਸਲਾ ਸੀ ਨਾ ਮੇਰਾ ਸੀ।
ਹੂੰ
ਜਿਹੜੇ ਸਾਡੇ ਪਾਰਟੀ ਦੇ ਆਗੂ ਨੇ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਵੀ ਇਹ ਬੜਾ ਇਸ ਬਾਰੇ ਮੀਟਿੰਗ ਸੱਦੀ ਗਈ, ਮੈਜੋਰਟੀ ਫੈਸਲੇ ਦਾ, ਮੈਂ ਨਹੀਂ ਕਹਿੰਦਾ ਵੀ ਸਾਰੀ ਸਰਬਸੰਮਤੀ ਸੀ, ਪਰ ਮੈਜੋਰਟੀ ਲੋਕਾਂ ਨੇ ਇਹ ਕਿਹਾ ਵੀ ਇਹ ਕਰਨਾ ਚਾਹੀਦਾ।
ਹੂੰ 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 ਹੂੰ
ਕੁਝ ਬੰਦੇ ਸੀ ਜਿਨ੍ਹਾਂ ਨੇ ਨਹੀਂ ਵੀ ਕਿਹਾ, ਤੇ ਮੈਂ ਤੁਹਾਨੂੰ ਅੱਜ ਇਹ ਕਹਿ ਰਿਹਾ ਵੀ ਅੱਜ ਸਾਡੇ ਚਾਹੇ ਬਹੁਤ ਚੰਗੇ ਉਹਨਾਂ ਨਾਲ ਸੰਬੰਧ ਨੇ, ਮੈਂ ਉਦੋਂ ਇਸ ਗੱਲ ਚੀਜ਼ ਦੇ ਖਿਲਾਫ ਸੀਗਾ।
ਹੂੰ
ਕੋਈ ਕਿਸੇ ਪਾਰਟੀ ਚੋਂ ਪੁੱਛ ਸਕਦੇ ਹੋ ਤੁਸੀਂ, ਪਾਰਟੀ ਦੇ ਵਿੱਚ ਸਾਡੇ ਜਿਹੜੇ ਆਗੂ ਸੀ ਕਿਸੇ ਨੂੰ ਪੁੱਛ ਸਕਦੇ ਹੋ ਵੀ ਮੈਂ ਮੀਟਿੰਗ ਦੇ ਵਿੱਚ ਵਿਰੋਧ ਕੀਤਾ, ਪਰ ਆਖਿਰ ਜਿਹੜੀ ਮੈਜੋਰਟੀ ਪਾਰਟੀ ਦਾ ਜਿਹੜਾ ਫੈਸਲਾ ਹੁੰਦਾ ਉਹਨੂੰ ਅਸੀਂ ਲਾਗੂ ਕਰਦੇ ਹਾਂ।
ਹੂੰ ਹੂੰ
ਉੱਥੇ ਬਿਲਕੁਲ ਇੱਕ ਪਾਰਦਰਸ਼ੀ ਢੰਗ ਦੇ ਨਾਲ ਖੁੱਲ੍ਹੀਆਂ ਵਿਚਾਰਾਂ ਤੋਂ ਬਾਅਦ ਇਹ ਫੈਸਲਾ ਹੋਇਆ ਵੀ ਜਾਣੀ ਸਾਨੂੰ ਅਲਾਇੰਸ ਕਰਨੀ ਚਾਹੀਦੀ ਹੈ। ਕੋਈ ਸਾਡਾ ਕੋਈ ਨਿੱਜੀ ਫੈਸਲਾ ਨਹੀਂ ਸੀਗਾ।
ਪਰ ਤੁਹਾਨੂੰ ਲੱਗਿਆ ਕਿ ਜਦੋਂ ਤੁਸੀਂ ਇਹ ਇਲਾਕੇ ਦੇ ਵਿੱਚ ਤੁਸੀਂ ਅਕਸਰ ਵਿਚਰਦੇ ਸੀ, ਜਾਂਦੇ ਸੀ, ਤਾਂ ਤੁਹਾਡਾ ਕਦੇ ਇਹ ਵਿਰੋਧ ਸੁਣਨ ਦੇ ਵਿੱਚ ਨਹੀਂ ਆਇਆ ਸੀ? ਪਰ ਜਦੋਂ ਤੁਸੀਂ ਬੀਜੇਪੀ ਦੇ ਨਾਲ ਚਲੇ ਗਏ, ਇੱਕ ਟਾਈਮ ਉਹ ਸੀ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਉਸ ਟਾਈਮ ਪੂਰੇ ਲੋਕ ਜਿਹੜੇ ਬੀਜੇਪੀ ਦੇ ਖਿਲਾਫ ਸੀ, ਤੁਹਾਡਾ ਢੀਂਡਸਾ ਸਾਹਿਬ ਦਾ ਸਾਰੇ ਪਰਿਵਾਰ ਦਾ ਜਿਹੜਾ ਵਿਰੋਧ ਹੋਇਆ, ਉਸ ਸਮੇਂ ਲੱਗਦਾ ਹੋਵੇਗਾ ਕਿ ਅਗਰ ਅਕਾਲੀ ਦਲ ਦੇ ਨਾਲ ਹੁੰਦੇ, ਭਾਵੇਂ ਅਕਾਲੀ ਦਲ ਦਾ ਵੀ ਉਸ ਸਮੇਂ ਵਿਰੋਧ ਲਗਾਤਾਰ ਹੋ ਰਿਹਾ ਸੀ, ਭਾਵੇਂ ਉਹਨਾਂ ਨੇ ਮਗਰੋਂ ਉਹਨਾਂ ਨੇ ਬੈਕ ਜਿਹੜੇ ਪੈਰ ਖਿੱਚੇ ਢੀਂਡਸਾ ਬੀਜੇਪੀ ਨਾਲੋਂ।
ਦੇਖੋ ਮੈਨੂੰ ਕਿਉਂ ਜਦ ਅਸੀਂ ਇਹ ਫੈਸਲਾ ਲਿਆ ਸਾਨੂੰ ਪਤਾ ਸੀ ਵਿਰੋਧ ਹੋਏਗਾ, ਸਾਨੂੰ ਇਹ ਪਤਾ ਸੀਗਾ ਵੀ ਅਸੀਂ ਜਿਹੜੀ ਐਮ ਐਲ ਏ ਦੀ ਸੀਟ ਮੇਰੀ ਉਹ ਉਹਦੇ 'ਚ ਸਾਨੂੰ ਜਿੱਤਣ 'ਚ ਕਠਿਨਾਈ ਹੋਊਗੀ ਜਾਂ ਨਹੀਂ ਜਿੱਤ ਸਕਦੇ, ਇਸ ਗੱਲ ਦਾ ਸਾਨੂੰ ਅਹਿਸਾਸ ਸੀ।
ਹੂੰ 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 ਹੂੰ
ਪਰ ਜਦ ਅਸੀਂ ਸਾਰਿਆਂ ਨੂੰ ਜਦ ਆਪਣੇ ਲੀਡਰਾਂ ਨੂੰ ਨਾਲ ਰੱਖਣਾ, ਸਾਨੂੰ ਇਹਦਾ ਫੈਸਲਾ ਉਹਨਾਂ ਦੀ ਸਾਰਿਆਂ ਦੀ ਰਾਏ ਨਾਲ ਹੀ ਲੈਣਾ ਪੈਣਾ ਸੀ। ਬਹੁਤਿਆਂ ਨੇ ਤਾਂ ਸਾਨੂੰ ਇਹ ਵੀ ਕਿਹਾ ਵੀ ਜੇ ਤੁਸੀਂ ਸਮਝੌਤਾ ਨਹੀਂ ਕਰਦੇ ਤਾਂ ਅਸੀਂ ਫਿਰ ਚੋਣ ਨਹੀਂ ਲੜਦੇ, ਕਿਉਂਕਿ ਹਰ ਤਰ੍ਹਾਂ ਦੇ ਹਰ ਏਰੀਏ 'ਚ ਆਪਦੇ ਸਮੀਕਰਨ ਹੁੰਦੇ, ਸ਼ਹਿਰੀ ਵਾਲਿਆਂ ਦੇ ਅੱਡ ਹੁੰਦੇ ਨੇ, ਅਤੇ ਗੱਠਜੋੜ ਦੀ ਵੀ ਉਸ ਸਮੇਂ ਸਾਰਿਆਂ ਨੇ ਮਹਿਸੂਸ ਕੀਤਾ ਵੀ ਲੋੜ ਹੈਗੀ ਹੈ।
ਹੂੰ ਹੂੰ ਹੈਗੀ ਆ।
ਅਤੇ ਅਸੀਂ ਜਿਹੜਾ ਫੈਸਲਾ ਲਿਆ ਤਾਂ ਜਦ ਕਾਨੂੰਨ ਵਾਪਸ ਹੋਣ ਤੋਂ ਬਾਅਦ ਕੀਤਾ ਸੀ ਫੈਸਲਾ, ਕਾਨੂੰਨਾਂ ਦੇ ਹੁੰਦੇ ਹੋਏ ਤਾਂ ਅਸੀਂ ਨਹੀਂ ਸੀ ਸ਼ਾਮਲ ਹੋਏ।
ਹੂੰ
ਉਹਦਾ ਢੀਂਡਸਾ ਸਾਹਿਬ ਨੇ ਆਤਮਾ ਪਦਮ ਭੂਸ਼ਣ ਜਿਹੜਾ ਸੀਗਾ ਉਹ ਵੀ ਵਾਪਸ ਕੀਤਾ ਸੀ, ਹਾਲਾਂਕਿ ਦੇਸ਼ ਦਾ ਤੀਜੇ ਨੰਬਰ ਦਾ ਸਭ ਤੋਂ ਉੱਚਾ ਸਨਮਾਨ ਹੈ, ਉਹਨਾਂ ਨੇ ਕਿਸਾਨ ਅੰਦੋਲਨ ਦੇ ਵਿਰੋਧ ਵਿੱਚ ਵਾਪਸ ਵੀ ਕੀਤਾ ਸੀ, ਪਰ ਉਸ ਤੋਂ ਬਾਅਦ ਜਦ ਪਾਰਟੀ ਦਾ ਫੈਸਲਾ ਸੀ ਤਾਂ ਉਹਦੇ ਮੁਤਾਬਕ ਅਸੀਂ ਕੀਤਾ ਹੈ।
ਹੂੰ ਹੂੰ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ, ਤੁਸੀਂ ਅਕਾਲੀ ਦਲ ਦੇ ਕਈ ਵੱਡੇ ਲੀਡਰ ਨੇ ਜਿਹੜੀ ਉਹ ਕੜੀ ਬਣ ਰਹੇ ਨੇ, ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ, ਤੁਸੀਂ ਕਮੇਟੀ ਬਣਾਈ ਹੋਈ ਹੈ, ਢੀਂਡਸਾ ਸਾਹਿਬ ਦੇ ਬੀਜੇਪੀ ਦੇ ਨਾਲ ਵੀ ਅੱਛੇ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਢੀਂਡਸਾ ਪਰਿਵਾਰ ਵਰਸਸ ਬੀਜੇਪੀ ਇੱਕ ਪੁਲ ਬਣ ਕੇ ਸਾਹਮਣੇ ਆਊਗਾ ਇਕੱਠ 'ਚ?
ਦੇਖੋ, ਪਹਿਲਾਂ ਤਾਂ ਕਮੇਟੀ ਦੀ ਰਿਪੋਰਟ ਆਊਗੀ, ਉਸ ਤੋਂ ਬਾਅਦ ਜੋ ਕਮੇਟੀ ਸਾਨੂੰ ਕਹੂ ਵੀ ਅੱਗੇ ਕਿੱਧਰ ਨੂੰ ਚੱਲਣਾ ਹੈ, ਉਹਦੇ ਬਾਅਦ ਅਸੀਂ ਆਪਦਾ ਰੋਲ ਅਦਾ ਕਰਾਂਗੇ।
ਹੂੰ ਹੂੰ
ਜੋ ਵੀ ਅਸੀਂ ਤਾਂ ਜੋ ਵੀ ਸਾਡਾ ਕੋਈ ਅਕਾਲੀ ਦਲ ਦੇ ਲਈ, ਅਸੀਂ ਹਮੇਸ਼ਾ ਅਕਾਲੀ ਦਲ ਦੀ ਮਜ਼ਬੂਤੀ ਹੀ ਜਿਹੜੀ ਹੈ ਉਹਦੀ ਜਿਹੜਾ ਅਸੀਂ ਜਿਹੜੀ ਮੰਗੀ ਹੈ, ਕਦੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਜਾਂ ਇਸ ਚੀਜ਼ ਦੀ ਨਹੀਂ।
ਹੂੰ
ਅਸੀਂ ਜੋ ਵੀ ਅਸੀਂ ਜਿਵੇਂ ਢੀਂਡਸਾ ਸਾਹਿਬ ਜਿਹੜੀ ਗੱਲ ਕਰਦੇ ਸੀ, ਉਹ ਹਮੇਸ਼ਾ ਉਹ ਗੱਲ ਕਰਦੇ ਸੀ ਵੀ ਇਹ ਫੈਸਲੇ ਇਸ ਤਰੀਕੇ ਨਾਲ ਚੱਲਣ ਨਾਲ ਪਾਰਟੀ ਮਜ਼ਬੂਤ ਹੋਊਗੀ।
ਹੂੰ
ਕਦੇ ਢੀਂਡਸਾ ਸਾਹਿਬ ਨੇ ਇਹ ਨਹੀਂ ਕਿਹਾ ਵੀ ਮੈਨੂੰ ਕੁਛ ਦਿਓ ਜਾਂ ਮੈਂ, ਉਹਨਾਂ ਨੇ ਤਾਂ ਕਿਹਾ ਸੀ, ਕਹਿੰਦੇ ਮੈਂ ਨਹੀਂ ਬਣਨਾ, ਕਿਸੇ ਨੂੰ ਬਣਾ ਦਿਓ, ਮੈਂ ਨਹੀਂ ਇਹ ਕਰਨਾ, ਜੇ ਤੁਸੀਂ ਆਹ ਆਹ ਫੈਸਲੇ ਕਰੋਗੇ ਤਾਂ ਇਸ ਚੀਜ਼ ਨਾਲ ਪਾਰਟੀ ਨੂੰ ਮਜ਼ਬੂਤੀ ਹੋਊਗੀ।
ਹੂੰ
ਚਲੋ ਕਿਸੇ ਨੂੰ ਕਈਆਂ ਨੂੰ ਨਹੀਂ ਚੰਗੇ ਲੱਗੇ ਹੋਣੇ, ਹੁੰਦੀ ਹੈ ਜਿਹੜਾ ਹੈ, ਪਰ ਉਹਦੇ ਉਹਦੇ ਕਰਕੇ ਸਾਨੂੰ ਇਹ ਪਿੱਛੇ ਹਟਣਾ ਪਿਆ। ਪਿੱਛੇ ਅਕਾਲੀ ਦਲ ਤੋਂ ਤਾਂ ਅਸੀਂ ਕਦੇ ਦੂਰ ਨਹੀਂ ਹੋਏ। ਅਸੀਂ ਅੱਜ ਵੀ ਸਾਡੀ ਪਾਰਟੀ ਤਾਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਹੀ ਹੈ।
ਨਿੱਜੀ ਤੌਰ 'ਤੇ
ਅਕਾਲੀ ਇੱਕ ਸਿਧਾਂਤ ਹੈ, ਇੱਕ ਵਿਚਾਰਧਾਰਾ ਹੈ।
ਨਿੱਜੀ ਤੌਰ 'ਤੇ ਚਾਹੁੰਦੇ ਹੋ ਕਿ ਪੂਰਾ ਜਿਹੜਾ ਪਹਿਲਾਂ ਸਿਸਟਮ, ਜਿਵੇਂ ਪਹਿਲਾਂ ਅਕਾਲੀ ਦਲ ਚੱਲਦਾ ਸੀ, ਬੀਜੇਪੀ ਦੇ ਨਾਲ ਮਿਲ ਕੇ ਚੱਲਦਾ ਸੀ, ਇਸੇ ਤਰ੍ਹਾਂ ਮੁੜ ਉਹ ਉਹ ਦੇਣਾ ਉਹਨੂੰ?
ਦੇਖੋ, ਜੇ ਅਸੀਂ ਜ਼ਰੂਰ ਅਕਾਲੀ ਦਲ ਦੀ, ਜਿਵੇਂ ਤੁਹਾਨੂੰ ਕਿਹਾ, ਅਸੀਂ ਮਜ਼ਬੂਤੀ ਚਾਹੁੰਦੇ ਹਾਂ, ਪਰ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਅਕਾਲੀ ਦਲ ਦੇ ਵਿੱਚ ਸੁਧਾਰ ਹੋਵੇ, ਅਕਾਲੀ ਦਲ ਦੇ ਵਿੱਚ ਸਹੀ ਆਪਣੀਆਂ ਲੀਹਾਂ 'ਤੇ ਚੱਲੇ। ਉਸ ਰੂਪ 'ਚ ਅਸੀਂ ਬਿਲਕੁਲ ਅਕਾਲੀ ਦਲ ਨੂੰ ਵੀ ਅਤੇ ਬੀਜੇਪੀ ਦੀ ਸਭ ਦੀ ਜੇ ਇਕੱਠੇ ਹੋ ਕੇ ਚੱਲਣਗੇ, ਪੰਜਾਬ ਦਾ ਵੀ ਭਲਾ ਹੋਊਗਾ, ਪੰਜਾਬ ਦਾ ਅਸੀਂ ਕੁਛ ਸਵਾਰ ਸਕਦੇ ਹਾਂ, ਕੇਂਦਰ ਸਰਕਾਰ ਹੈ ਉਹਨਾਂ ਤੋਂ ਵੀ ਸਾਨੂੰ ਕੁਛ ਲੈ ਸਕਦੇ ਹਾਂ।
ਹੂੰ
ਕਿਉਂਕਿ ਦੇਖੋ, ਜਦ ਤੁਸੀਂ ਤਗੜੇ ਨਹੀਂ ਹੋਵੋਗੇ, ਤੁਸੀਂ ਤੁਹਾਨੂੰ ਦੂਜਾ ਬੰਦਾ ਕਦੇ ਜਿਹੜਾ ਹੈ ਉਹ ਮੁੱਲ ਨਹੀਂ ਪਾਉਂਦਾ।
ਮੁੱਲ ਨਹੀਂ ਪਾਏਗਾ। ਅਤੇ ਹੁਣ
ਜਦ ਤੁਸੀਂ ਤਗੜੇ ਹੋਵੋਗੇ, ਜੇ ਅਕਾਲੀ ਦਲ ਤਗੜਾ ਹੋਊ ਤਾਂ ਹੀ ਬੀਜੇਪੀ ਕੋਈ ਮੰਨੂਗੀ ਜਾਂ ਬੀਜੇਪੀ ਕੋਈ ਮੰਗਾਂ ਪੰਜਾਬ ਦੀਆਂ ਜਾਂ ਹੋਰ ਪੂਰੀਆਂ ਕਰਨ ਲਈ ਜਿਹੜੀਆਂ ਹੋ ਸਕਦਾ ਮਜਬੂਰ ਹੋਣਾ ਪੈ ਜੇ।
ਅੱਛਾ, ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨ ਬਿਲਕੁਲ ਨਜ਼ਦੀਕ ਨੇ, ਤਿਆਰੀ ਪੂਰੀ ਹੈ ਤੁਹਾਡੀ?
ਨਹੀਂ, ਕੋਈ ਐਸੀ ਨਹੀਂ।
ਹੂੰ
ਇੱਥੇ ਤਾਂ ਸਾਡਾ ਜਿਵੇਂ ਨੈਚੁਰਲ ਹੁੰਦਾ ਸਿਆਸੀ ਬੰਦੇ ਦਾ ਤਾਂ ਚੌਵੀ ਘੰਟੇ ਤਿਆਰੀ ਹੈ, ਤੁਸੀਂ ਦੁੱਖ ਸੁੱਖ ਦੇ ਵਿੱਚ ਜਾਣਾ ਹੀ ਹੈ ਜਦ ਮਰਜ਼ੀ ਕੋਈ ਸਮਾਂ ਹੋਵੇ।
ਕਿਉਂਕਿ ਹੁਣ ਲਗਾਤਾਰ ਗਤੀਵਿਧੀਆਂ ਵਧੀਆ ਨੇ।
ਨਹੀਂ ਦੇਖੋ, ਗਤੀਵਿਧੀਆਂ ਨਹੀਂ, ਗਤੀਵਿਧੀ ਤਾਂ ਮੇਰੀਆਂ, ਮੈਂ ਤੁਹਾਨੂੰ ਦੱਸਾਂ, ਮੇਰੀ ਤਾਂ ਇਸੇ ਰੇਟ 'ਤੇ ਮੈਂ ਗਤੀਵਿਧੀਆਂ ਮੇਰੀਆਂ ਚੱਲਦੀਆਂ, ਨਾ ਮੈਂ ਕਦੇ ਇਹਦੇ ਨਾਲੋਂ ਜ਼ਿਆਦਾ ਵਧਾਵਾਂ ਨਾ ਜ਼ਿਆਦਾ ਘਟਾਵਾਂ।
ਹੂੰ ਹੂੰ ਚਰਚਾਵਾਂ ਚੱਲ ਰਹੀਆਂ ਨੇ ਕਿ ਅਕਾਲੀ ਦਲ ਭਾਜਪਾ ਦਾ ਸਾਂਝਾ ਉਮੀਦਵਾਰ ਜਿਹੜੇ ਨੇ ਪਰਮਿੰਦਰ ਸਿੰਘ ਢੀਂਡਸਾ ਹੋਣਗੇ।
ਉਹ ਹਜੇ ਤਾਂ ਕੁਛ ਨਹੀਂ ਐਸੀ ਗੱਲ। ਜੇ ਕੱਲ੍ਹ ਨੂੰ ਜ ਜੋ ਫੈਸਲਾ ਹੋਊਗਾ, ਉਦੋਂ ਬਾਅਦ ਜੋ ਸਾਂਝੇ ਤੌਰ 'ਤੇ ਜੋ ਫੈਸਲਾ ਲੈਣਾ, ਉਹ ਤਾਂ ਮੈਂ ਤਾਂ ਕਦੇ ਵੀ ਪਹਿਲਾਂ ਫੈਸਲੇ ਤੋਂ ਭੱਜਿਆ।
ਹਾਂ
ਪਿਛਲੀ ਵਾਰੀ ਵੀ
ਹੂੰ ਹੂੰ
ਜਦ ਇਲੈਕਸ਼ਨ ਹੋਈ ਐਮ ਪੀ ਦੀ, ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੁਲਾ ਕੇ ਕਿਹਾ, ਕਹਿੰਦੇ ਤੂੰ ਚੋਣ ਤੂੰ ਲੜ, ਸਭ ਤੋਂ ਚੰਗਾ ਕੈਂਡੀਡੇਟ ਤੂੰ ਹੈ। ਮੈਂ ਕਿਹਾ ਜੀ ਮੈਂ ਐਮ ਐਲ ਏ ਹਾਂ ਅਤੇ ਹਾਲਾਤ ਵੀ ਕੋਈ ਵਧੀਆ ਨਹੀਂ, ਬਾਕੀ ਜੇ ਜੇ ਤੁਸੀਂ ਮਤਲਬ ਮੈਂ ਲੜਨ ਦਾ ਚਾਹਵਾਨ ਨਹੀਂ ਹੈਗਾ, ਪਰ ਜੇ ਪਾਰਟੀ ਹੁਕਮ ਕਰੂ ਮੈਂ ਭੱਜਦਾ ਵੀ ਨਹੀਂ।
ਹੂੰ
ਕਿਉਂ?
ਹੂੰ
ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਲੋਕ ਇਹ ਕਹਿਣ ਵੀ ਜੀ ਜਦ ਤਾਂ ਸੱਤਾ ਦੀ ਸੀਗੀ ਉਹ ਤਾਂ ਉਹ ਤਾਂ ਤੁਸੀਂ ਮੂਹਰੇ ਹੋ ਕੇ, ਹੁਣ ਜੇ ਔਖਾ ਟਾਈਮ ਆ ਗਿਆ, ਹੁਣ ਤੁਸੀਂ ਇਲੈਕਸ਼ਨ ਲੜਨ ਤੋਂ ਭੱਜਦੇ ਆ।
ਸਦਾ ਭੁੱਖ। ਹਾਂ ਹੂੰ
ਮੈਂ ਕਿਹਾ ਜੇ ਤੁਹਾਨੂੰ ਹੁਕਮ ਹੋਊਗਾ ਪਾਰਟੀ ਦਾ ਤਾਂ ਮੈਂ ਲੜੂੰਗਾ। ਫਿਰ ਉਹ ਕਹਿੰਦੇ ਮੈਨੂੰ ਵੀ ਤੁ ਜੇ ਜਦ ਤੁਸੀਂ ਤੂੰ ਲੜਦਾ ਜਾਂ ਆਪਣੇ ਮਿਸਿਸ ਨੂੰ ਲੜਾ ਦੇ।
ਹੂੰ
ਮੈਂ ਕਿਹਾ ਜੀ ਮਿਸਿਸ ਨੂੰ ਤਾਂ ਮੈਂ ਸਿਆਸਤ 'ਚ ਲਿਆਉਣਾ ਨਹੀਂ, ਉਹ ਤਾਂ ਚਲੋ ਮੇਰੀ ਇਲੈਕਸ਼ਨ ਦੇ ਵਿੱਚ ਹਰ ਪਰਿਵਾਰ ਮਦਦ ਕਰਦਾ, ਉਹ ਤਾਂ ਅੱਡ ਗੱਲ ਹੈ।
ਹੂੰ ਹੂੰ ਹੈਲਪ ਕਰ।
ਜੇ ਲੜੂੰਗਾ ਤਾਂ ਫਿਰ ਮੈਂ ਹੀ ਲੜੂੰਗਾ, ਕੋਈ ਗੱਲ ਨਹੀਂ। ਜੇ ਜਿੱਤ ਗਏ, ਜੇ ਜੇ ਪਰਮਾਤਮਾ ਦੀ ਮਿਹਰ ਹੋਈ ਤਾਂ ਫਿਰ ਇੱਕ ਐਮ ਐਲ ਏ ਤੋਂ ਅਸਤੀਫਾ ਦੇਣਾ ਪੈ ਸਕਦਾ, ਛੱਡ ਦਾਂਗੇ, ਪਰ ਲੜੂੰਗਾ ਮੈਂ ਹੀ।
ਹੂੰ
ਸੋ ਇਹ ਇਹ ਕੋਈ ਮਤਲਬ ਮੇਰਾ ਜਿਹੜਾ ਹੈ ਹਮੇਸ਼ਾ ਬੜਾ ਸਾਫ਼ ਜਿਹੇ ਢੰਗ ਨਾਲ ਹੀ ਮੈਂ ਆਪਦੀ ਸਿਆਸਤ ਕੀਤੀ ਹੈ। ਮੈਂ ਕਦੇ ਕਦੇ ਕਿਸੇ ਤੋਂ ਨਾ ਤਾਂ ਅੱਜ ਤੱਕ ਕੋਈ ਕਹਿ ਦੇ ਵੀ ਮੈਂ ਕਦੇ ਕਿਸੇ ਦੀ ਪਿੱਛ ਪਿੱਠ ਪਿੱਛੇ ਕਦੇ ਕਿਸੇ ਦੀ ਚੁਗਲੀ, ਇਹ ਮੈਂ ਨਹੀਂ ਸੋਚਿਆ ਵੀ ਯਾਰ ਜੇਕਰ ਬੰਦਾ ਨਹੀਂ ਹੈ ਉਹਦੇ ਪਿੱਛੇ ਕਿਸੇ ਦੀ ਚੁਗਲੀ ਕਰੋ।
ਹੂੰ ਹੂੰ
ਆਪਦੀ ਗੱਲ ਕਰੋ, ਆਪਦੇ ਆਪਦੀ ਪਾਰਟੀ ਦੀ ਗੱਲ ਕਰੋ, ਕਿਸੇ ਦੇ ਬਾਰੇ ਨਿੰਦਿਆ ਕਰਕੇ ਤੁਹਾਨੂੰ ਕੀ ਮਿਲਣਾ? ਕੋਈ ਚੋਂ ਨਿਕਲਦਾ ਨਹੀਂ।
ਅੱਛਾ, ਸੁਖਬੀਰ ਸਿੰਘ ਬਾਦਲ ਨਾਲ ਅਕਸਰ ਗੱਲਬਾਤ ਹੋ ਜਾਂਦੀ ਹੈ, ਹੁਣ ਆਖਰੀ ਵਾਰ ਕਦੇ ਗੱਲ ਹੋਈ ਹੈ ਹੁਣ ਥੋੜ੍ਹਾ ਸਮਾਂ ਪਹਿਲਾਂ?
ਨਹੀਂ, ਮੈਨੂੰ ਇੱਕ ਵਿਆਹ 'ਤੇ ਟੱਕਰੇ ਸੀ ਉੱਥੇ, ਮੈਨੂੰ ਤਕਰੀਬਨ ਸਾਡੇ ਮੇਰੇ ਦੋਸਤ ਸੀ ਆਸਟ੍ਰੇਲੀਆ ਤੋਂ, ਉਹਨਾਂ ਦਾ ਵਿਆਹ ਸੀਗਾ, ਉੱਥੇ ਉਹ ਵੀ ਆਏ ਹੋਏ ਸੀ, ਉੱਥੇ ਮਿਲੇ, ਠੀਕ ਵਧੀਆ ਢੰਗ ਨਾਲ ਮਿਲਦੇ, ਉਹ ਤਾਂ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਹੋਰ ਵੀ ਸਮੇਂ ਦੇ ਵਿੱਚ ਜਿੰਨੀ ਵਾਰ ਮਿਲੇ ਸਤਿਕਾਰ ਨਾਲ ਹੀ ਮਿਲੀਦਾ, ਕੋਈ ਇਹ ਕੋਈ ਨਿੱਜੀ ਲੜਾਈ ਤਾਂ ਸਾਡੀ ਹੈ ਨਹੀਂ।
ਹੂੰ ਹੂੰ ਕਿਉਂਕਿ ਸਿਆਸਤ ਦੇ ਵਿੱਚ ਕਹਿ ਸਕਦੇ ਹਾਂ ਕਿ ਕੁਝ ਕੁਝ ਨਹੀਂ,
ਆਹ ਬਿਲਕੁਲ ਸਾਡਾ ਕੋਈ ਨਿੱਜੀ ਉਹ ਨਹੀਂ ਹੈਗਾ, ਨਿੱਜੀ ਵਿਰੋਧ ਤਾਂ ਜੇ ਤੁਸੀਂ ਜਦ ਤੁਸੀਂ ਕਿਸੇ ਨੂੰ ਅੱਜ ਦੀ ਸਿਆਸਤ ਦੇ ਵਿੱਚ ਹਾਲਾਤ ਇਹ ਹੋ ਗਏ ਨੇ ਵੀ ਤੁਸੀਂ ਲੋਕਾਂ ਨੇ ਸਾਰੀਆਂ ਲੜਾਈਆਂ ਨੂੰ ਆਪਦੀ ਨਿੱਜੀ ਲੜਾਈਆਂ ਬਣਾ ਲਿਆ।
ਹੂੰ
ਤੁਸੀਂ ਇੱਕ ਦੂਜੇ ਦੇ ਪਰਿਵਾਰਾਂ ਦਾ ਮਾੜਾ ਚੰਗਾ ਬੋਲਣਾ, ਇੱਕ ਦੂਜੇ ਦੇ ਜਿਹੜਾ ਹੈ ਨਿੱਜੀ ਅਟੈਕ ਕਰਨੇ, ਇਹ ਜਿਹੜੀ ਸਿਆਸਤ ਹੈ ਇਹ ਲੰਬਾ ਸਮਾਂ ਨਹੀਂ ਤੁਹਾਨੂੰ ਪੇ ਕਰਦੀ। ਠੀਕ ਹੈ, ਇੱਕ ਵਾਰੀ ਲੋਕ ਤੁਹਾਨੂੰ ਸੁਣਦੇ ਨੇ, ਤੁਹਾਡੀ ਬੜਾ ਸੋਸ਼ਲ ਮੀਡੀਆ 'ਤੇ ਬੜਾ ਚੱਲਦਾ ਵਾਇਰਲ ਹੁੰਦਾ, ਪਰ ਜੇ ਅਸੀਂ ਦੇਖੀਏ ਵੀ ਇੱਕ ਇਹ ਇਹ ਕੋਈ ਚੰਗੀ ਪਿਰਤ ਨਹੀਂ ਹੈ।
ਹੂੰ ਹੂੰ
ਠੀਕ ਹੈ, ਸਿਧਾਂਤਾਂ ਦੀ ਲੜਾਈ ਇੱਕ ਦੂਜੇ ਦੇ ਖਿਲਾਫ ਅਸੀਂ ਬੋਲੋ, ਪਰ ਜਦ ਅਸੀਂ ਪਰਿਵਾਰਾਂ ਨੂੰ ਘੜੀਸਦੇ ਹਾਂ, ਹੋਰ ਕਰਦੇ ਹਾਂ, ਉਹ ਉਹ ਤਾਂ ਜਿਹੜੀ ਹੈ ਬਹੁਤ ਨੀਵੇਂ ਲੈਵਲ ਦੀ ਗੱਲ ਲੱਗਦੀ ਹੈ।
ਇੰਡੀਆ ਅਲਾਇੰਸ ਨੂੰ ਕਿਵੇਂ ਦੇਖਦੇ ਹੋ? ਸਾਰੀਆਂ ਪਾਰਟੀਆਂ ਇੱਕ ਮੰਚ 'ਤੇ ਆਉਣੀਆਂ ਜਾ ਜਾ ਰਹੀਆਂ ਨੇ।
ਦੇਖੋ, ਉਹਨਾਂ ਦੀ ਮਜਬੂਰੀ ਹੈ,
ਹੂੰ
ਉਹ ਕੋਈ ਖੁਸ਼ ਹੋ ਕੇ ਨਹੀਂ, ਉਹ ਮਜਬੂਰੀ ਬਸ ਇਕੱਠੇ ਹੋ ਰਹੇ ਨੇ, ਕਿਉਂਕਿ ਉਹਨਾਂ ਨੂੰ ਸਿਰਫ ਇੱਕੋ ਹੀ ਡਰ ਸਤਾ ਰਿਹਾ, ਮੋਦੀ।
ਹੂੰ ਹੂੰ
ਕਾਂਗਰਸ ਨੂੰ ਵੀ, ਆਮ ਆਦਮੀ ਪਾਰਟੀ ਨੂੰ ਵੀ, ਤੇ ਉਹ ਚਾਹੇ ਉਹਨਾਂ ਦੇ ਸੌ ਸਿਧਾਂਤਕ ਮਤਭੇਦ ਹੋਣ, ਕਿਸੇ ਗੱਲ ਤੇ ਵੀ ਉਹਨਾਂ ਦੀ ਰਾਏ ਨਾ ਰਲਦੀ ਹੋਵੇ, ਬਸ ਮੋਦੀ ਵਾਲੀ ਗੱਲ ਤੇ ਰਾਏ ਤੇ ਰਲ ਕੇ ਉਹ ਡਰ ਦੇ ਮਾਰੇ ਇਕੱਠੇ ਹੋ ਰਹੇ ਨੇ।
ਹੂੰ ਹੂੰ
ਤੇ ਐਸੇ ਜਿਹੜੇ ਇਲੈਕਸ਼ਨ ਜਿਹੜੇ ਨੇ ਅਲਾਇੰਸ ਨੇ, ਉਹ ਜ਼ਿਆਦਾ ਸਮਾਂ ਲੰਬਾ ਸਮਾਂ ਨਹੀਂ ਚੱਲ ਸਕਦੇ ਜਦ ਤੱਕ ਤੁਹਾਡੀ ਇੱਕ ਏਜੰਡੇ ਬੇਸਡ ਅਲਾਇੰਸ ਨਾ ਹੋਵੇ, ਤੁਹਾਨੂੰ ਇੱਕ ਨਿਸ਼ਾਨਾ ਜਿਹੜਾ ਨਿੱਜੀ ਵਿਰੋਧ ਤੋਂ ਬਿਨਾਂ ਕੋਈ ਹੋਰ ਨਿਸ਼ਾਨਾ ਨਾ ਹੋਵੇ, ਫਿਰ ਉਹ ਨਹੀਂ ਚੱਲ ਸਕਦੀ।
ਹੂੰ
ਇਹ ਤਾਂ ਤੁਸੀਂ ਦੇਖਿਓ, ਜੇ ਇਕੱਠੇ ਲੜ ਵੀ ਲਏ, ਆਪਣੇ ਤਾਂ ਪਹਿਲੇ ਨਹੀਂ ਜਿਹਨਾਂ ਨੇ ਚੱਲਣਾ, ਜੇ ਲੜ ਵੀ ਲਏ ਅਗਲੇ ਦਿਨ ਖੇਰੂ ਖੇਰੂ ਹੋ ਜਾਣਗੇ, ਦੇਸ਼ ਦਾ ਕੁਝ ਨਹੀਂ ਸਵਾਰ ਸਕਦੇ।
ਪੰਜਾਬ ਦੇ ਵਿੱਚ ਅਲਾਇੰਸ ਨੂੰ ਕਿਵੇਂ ਇਹਨਾਂ ਨੂੰ ਦੇਖਦੇ ਹੋ ਤੁਸੀਂ? ਦੇਖਦੇ ਹੋ ਅਕਸਰ ਬਿਆਨਬਾਜ਼ੀ ਕਾਂਗਰਸ ਦੇ ਨੇਤਾਵਾਂ ਦੀ ਵੀ ਦੇਖਦੇ ਹੋ, ਉਹ ਕਹਿੰਦੇ ਅਸੀਂ ਇਕੱਲੇ ਲੜਾਂਗੇ, ਰਾਜਾ ਵੜਿੰਗ ਹੋਣ ਭਾਵੇਂ ਪ੍ਰਤਾਪ ਬਾਜਵਾ ਹੋਣ ਭਾਵੇਂ ਖੁਦ ਮੁੱਖ ਮੰਤਰੀ ਪੰਜਾਬ ਹੋਣ, ਉਹ ਵੀ ਕਹਿੰਦੇ ਨੇ ਕਿ ਤੇਰਾਂ ਹੀ ਤੇਰਾਂ ਸਾਡੀਆਂ ਹੋਣਗੀਆਂ ਪੰਜਾਬ ਦੇ ਵਿੱਚ।
ਦੇਖੋ, ਸਿਰਫ ਪਬਲਿਕ ਪੋਸਚਰਿੰਗ ਹੈ ਇਹ, ਇੱਕ ਲੋਕਾਂ ਨੂੰ ਦਿਖਾਵੇ ਵਾਸਤੇ।
ਹੂੰ
ਦਿਲੋਂ ਉਹਨਾਂ ਨੂੰ ਵੀ ਪਤਾ ਵੀ ਜੇ ਉੱਤੋਂ ਹਾਈ ਕਮਾਂਡ ਨੇ ਫੈਸਲਾ ਕਰਤਾ, ਸਾਡੇ ਹੱਥ ਵਾਸਤੇ ਕੁਛ ਹੈ ਨਹੀਂ।
ਹੂੰ ਹੂੰ
ਨਾ ਕਿਸੇ ਨੇ ਭਗਵੰਤ ਮਾਨ ਨੂੰ ਪੁੱਛਣਾ, ਨਾ ਕਿਸੇ ਨੇ ਰਾਜਾ ਵੜਿੰਗ ਨੂੰ, ਨਾ ਹੀ ਬਾਜਵਾ ਸਾਹਿਬ ਨੂੰ, ਉੱਤੋਂ ਫੈਸਲਾ ਕਰ ਦੇਣਾ, ਇਹਨਾਂ ਨੂੰ ਮੰਨਣਾ ਪੈਣਾ।
ਹੂੰ ਹੂੰ
ਖੁਸ਼ ਹੋ ਕੇ ਮੰਨਣ, ਨਾਰਾਜ਼ ਹੋ ਕੇ ਮੰਨਣ, ਇਹਨਾਂ ਨੂੰ ਜਿਹੜਾ ਉਹਨਾਂ ਦਾ ਫੈਸਲਾ ਮੰਨਣਾ ਪੈਣਾ।
ਹੂੰ
ਸੋ ਅੱਜ ਤਾਂ ਬਹੁਤ ਕੁਝ ਕਹੀ ਜਾਂਦੇ ਨੇ, ਉਹ ਉਹ ਗੱਲਾਂ ਦੇ ਕੋਈ ਮਾਇਨੇ ਨਹੀਂ, ਸਭ ਨੂੰ ਪਤਾ ਹੈ ਵੀ ਇੱਕ ਵਾਰੀ ਜਦ ਫੈਸਲਾ ਹੋ ਗਿਆ, ਇਹ ਤਾਂ ਸਿਰਫ ਕਿਉਂਕਿ ਵਰਕਰ ਜਿਹੜਾ ਹੈ ਨਾ, ਉਹ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਚਾਹੁੰਦਾ ਅਲਾਇੰਸ ਪੰਜਾਬ ਦੇ ਵਿੱਚ।
ਹੂੰ
ਸੋ ਉਹ ਸਿਰਫ ਆਪਦੇ ਵਰਕਰਾਂ ਨੂੰ ਜਿਹੜਾ ਹੈ ਜੋਸ਼ 'ਚ ਰੱਖਣ ਲਈ, ਥੋੜ੍ਹਾ ਹੌਸਲੇ 'ਚ ਰੱਖਣ ਲਈ ਇਹ ਬਿਆਨ ਦੇ ਰਹੇ ਨੇ। ਪਰ ਇੱਕ ਤੁਹਾਨੂੰ ਮੈਂ ਹੋਰ ਕਰਦਾ, ਇਹਨਾਂ ਨੂੰ ਇਸ ਅਲਾਇੰਸ ਦਾ ਫਾਇਦਾ ਵੀ ਇੱਕ ਪੈਸੇ ਨਹੀਂ ਹੋਣਾ, ਕਿਉਂਕਿ ਨਾ ਤਾਂ ਐਸੀ ਜਿਹੜੀ ਗੈਰ ਸਿਧਾਂਤਕ ਹੁੰਦੀ ਹੈ ਗੱਠਜੋੜ, ਉਹ 'ਚ ਵੋਟ ਟਰਾਂਸਫਰ ਨਹੀਂ ਹੁੰਦੀ ਕਦੇ।
ਹੂੰ
ਨਾ ਆਪ ਦੀ ਵੋਟ ਕਾਂਗਰਸ ਨੂੰ ਟਰਾਂਸਫਰ ਹੋਵੇ, ਨਾ ਕਾਂਗਰਸ ਦੀ ਵੋਟ ਆਪ ਨੂੰ ਟਰਾਂਸਫਰ ਹੋਵੇ।
ਹੂੰ ਬੈਨੀਫਿਟ ਫਿਰ ਕਿਸ ਨੂੰ ਹੋਏਗਾ ਇਹਦਾ?
ਬੈਨੀਫਿਟ ਕਿਸੇ ਨੂੰ ਵੀ ਹੋ ਸਕਦਾ। ਹੋਰ ਜਿਹੜੀਆਂ ਬਾਕੀ ਧਿਰਾਂ ਹੋਈਆਂ, ਇੱਕ ਧਿਰ ਹੁੰਦੀ ਹੈ ਉਹਨੂੰ ਹੋਏਗਾ, ਜੇ ਕਈ ਧਿਰਾਂ ਹੋਈਆਂ ਉਹਨਾਂ 'ਚ ਮੈਂ ਸਮਝਦਾ ਜਿਹੜਾ ਚੰਗਾ ਕੈਂਡੀਡੇਟ ਹੋਇਆ ਸ਼ਾਇਦ ਲੋਕ ਉਹਨਾਂ ਨੂੰ ਪਾ ਦੇਣ।
ਹੂੰ ਹੂੰ ਜਿਵੇਂ ਸੰਗਰੂਰ ਦੇ ਵਿੱਚ ਕਹਿ ਸਕਦੇ ਨੇ ਕਿ ਸੰਗਰੂਰ ਦੇ ਲੋਕ ਬਹੁਤ ਕੁਝ ਬਦਲਦੇ ਨੇ, ਹਰ ਵਾਰੀ ਨਵਾਂ ਟਰਾਇਲ ਕਰਕੇ ਉਹ ਦੇਖਦੇ ਨੇ, ਕਿਉਂਕਿ ਇਸ ਵਾਰ ਜਦੋਂ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਵਾ ਸੀ, ਬਾਨਵੇਂ ਸੀਟਾਂ ਆਈਆਂ, ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਐਮਪੀ ਬਣੇ।
ਦੇਖੋ, ਸਾਡੇ ਲੋਕ ਕ੍ਰਾਂਤੀਕਾਰੀ ਲੋਕ ਨੇ ਸੰਗਰੂਰ ਜ਼ਿਲ੍ਹੇ ਦੇ।
ਹੂੰ
ਇਹ ਇੱਕ ਤਾਂ ਪੰਜਾਬ ਵੈਸੇ ਕ੍ਰਾਂਤੀਕਾਰੀ ਹੈ, ਜੋ ਦੇਸ਼ 'ਚ ਹੁੰਦਾ ਉਹਦੇ ਉਲਟ ਪੰਜਾਬ ਕਰਦਾ, ਤੇ ਸੰਗਰੂਰ ਸਾਡਾ ਉਦੋਂ ਕ੍ਰਾਂਤੀਕਾਰੀ, ਜੋ ਪੰਜਾਬ 'ਚ ਹੁੰਦਾ ਉਹਦੇ ਉਲਟ ਸੰਗਰੂਰ ਕਰਦਾ।
ਹੂੰ ਹੂੰ
ਤੋ ਸਾਡੇ ਵਾਲੇ ਨਵੀਂ ਚੀਜ਼ ਕਰਦੇ ਨੇ, ਹੁਣ ਦੇਖਦੇ ਕੀ ਕਰਦੇ ਆ, ਹੁਣ ਸਮਾਂ ਦੱਸੂਗਾ।
ਅੱਛਾ ਸਰ, ਲਾਸਟ ਦੇ ਵਿੱਚ ਸਿਆਸਤ ਨੂੰ ਕਿਵੇਂ ਦੇਖਦੇ ਹੋ ਇੱਕ ਚੀਜ਼ਾਂ ਨੂੰ? ਜੇ ਅਗਰ ਪੂਰੀ ਤੁਸੀਂ ਸਿਆਸਤ ਸਮਝੋ, ਪੰਜਾਬ ਦੀ ਰਾਜਨੀਤੀ ਸਮਝੋ, ਕੋਈ ਇਲੈਕਸ਼ਨ ਦੇ ਨੇੜੇ ਆ ਕੇ ਜੋੜ ਤੋੜ ਤਾਂ ਹਰ ਪਾਰਟੀ ਦੇ ਵਿੱਚ ਹੁੰਦਾ ਜਿਹੜਾ ਉਹ ਰਹਿੰਦਾ ਗਾ। ਜੇ ਅਗਰ ਮੈਂ ਤੁਹਾਡਾ ਨਵਜੋਤ ਸਿੰਘ ਸਿੱਧੂ ਤੇ ਕਮੈਂਟ ਲੈਣਾ ਚਾਹਾਂ, ਕੀ ਕੀ ਕਹਿਣਾ ਚਾਹੋਗੇ? ਕਿਉਂਕਿ ਕਾਂਗਰਸ ਦੇ ਵਿੱਚ ਜਦੋਂ ਵੀ ਇਲੈਕਸ਼ਨ ਨੇੜੇ ਹੁੰਦੀ ਆ ਤਾਂ ਉਹ ਆਪਣੀਆਂ ਅਲੱਗ ਤੋਂ ਰੈਲੀਆਂ ਹੁੰਦੀਆਂ ਨੇ ਜਾਂ ਆਪਣੇ ਆਪਣੇ ਤਰਕ ਰੱਖਦੇ ਨੇ, ਹਰ ਲੀਡਰ ਆਪਣਾ ਤਰਕ ਰੱਖਦਾ ਗਾ।
ਦੇਖੋ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਕੋਈ ਟਿੱਪਣੀ ਕਰਨ ਦੇ ਸਮਰੱਥ ਨਹੀਂ, ਕਿਉਂਕਿ ਉਹਨਾਂ ਦੀ ਸਿਆਸਤ ਹਜੇ ਤੱਕ ਮੈਨੂੰ ਵੀ ਸਮਝ ਨਹੀਂ ਆਈ।
ਹੂੰ
ਮੈਨੂੰ ਜਿਹੜੀ ਉਹਨਾਂ ਦੀ ਸਿਆਸਤ ਹੈ ਉਹ ਸਮਝ ਆਈ। ਮੇਰੇ ਸਤਿਕਾਰਯੋਗ ਨੇ, ਸਾਡੇ ਨਾਲ ਮੇਰੇ ਨਾਲ ਨਿੱਜੀ ਬਹੁਤ ਚੰਗੇ ਰਿਲੇਸ਼ਨ ਨੇ ਸਾਡੇ ਪਰਿਵਾਰ ਨਾਲ ਵੀ, ਪਰ ਮੈਨੂੰ ਉਹਨਾਂ ਦੀ ਸਿਆਸਤ ਹਜੇ ਤੱਕ ਸਮਝ ਨਹੀਂ ਆਈ ਵੀ ਉਹ ਕੀ ਉਹਨਾਂ ਦਾ ਨਿਸ਼ਾਨਾ ਹੈ, ਕੀ ਕਰਨਾ ਚਾਹੁੰਦੇ ਨੇ ਉਹ ਕਾਂਗਰਸ ਲਈ, ਕੀ ਕਰਨਾ ਚਾਹੁੰਦੇ ਨੇ, ਮੈਨੂੰ ਹਜੇ ਤੱਕ ਸਮਝ ਮੈਨੂੰ ਨਹੀਂ ਲੱਗਦਾ।
ਹੂੰ ਹੂੰ ਹੂੰ
ਮੈਂ ਕਾਂਗਰਸ 'ਚ ਵੀ ਕਾਂਗਰਸ ਦੇ ਲੀਡਰ ਮੈਨੂੰ ਮਿਲਦੇ ਰਹਿੰਦੇ, ਉਹ ਕਹਿੰਦੇ ਸਾਨੂੰ ਵੀ ਹਜੇ ਕੋਈ ਸਮਝ ਨਹੀਂ ਆਈ।
ਹੂੰ ਕਿਤੇ ਨਾ ਕਿਤੇ ਨੁਕਸਾਨ ਮਤਲਬ ਦਾ ਕਾਂਗਰਸ ਦਾ ਮਤਲਬ ਜ਼ਿਆਦਾ ਕਰ ਜਾਂਦੇ ਨੇ ਉਹ।
ਇਹ ਤਾਂ ਪਤਾ ਨਹੀਂ ਉਹਨਾਂ ਨੇ ਨੁਕਸਾਨ ਕਾਂਗਰਸ ਦਾ ਕਰਨਾ ਕਿ ਦੂਜਿਆਂ ਦਾ ਕਰਨਾ, ਇਹ ਤਾਂ ਸਮਾਂ ਦੱਸੂਗਾ, ਪਰ ਨੁਕਸਾਨ ਜ਼ਰੂਰ ਕਰਨਗੇ ਕਿਸੇ ਦਾ।
ਹੂੰ ਗੱਲਬਾਤ ਹੋਈ ਹੈ ਤੁਹਾਡੇ ਨਾਲ ਕਦੇ?
ਹਾਂ, ਕਦੇ ਸੋਸ਼ਲ ਫੰਕਸ਼ਨ 'ਤੇ ਮਿਲਦੇ ਆ, ਸਾਡੇ ਬੜਾ ਸਤਿਕਾਰ ਨਾਲ, ਦੇਖੋ ਬੜੇ ਸਤਿਕਾਰ ਨਾਲ ਸਾਨੂੰ ਬੜਾ ਛੋਟੇ ਵੀਰ ਕਹਿ ਕੇ ਬੜੇ ਸਤਿਕਾਰ ਨਾਲ ਕਰਦੇ ਨੇ, ਇਸ 'ਚ ਕੋਈ ਨਹੀਂ।
ਨਹੀਂ, ਕਿਉਂਕਿ ਪਹਿਲਾਂ ਬੀਜੇਪੀ ਦਾ ਹਿੱਸਾ ਰਹੇ।
ਅਤੇ ਵੱਡੇ ਲੀਡਰ ਨੇ ਪੰਜਾਬ ਦੇ, ਲੋਕਾਂ 'ਚ ਉਹਨਾਂ ਦੀ ਇੱਕ ਸਾਫ਼ ਅੱਛੀ ਦਿੱਖ ਹੈ, ਕੋਈ ਇਹ ਨਹੀਂ ਹੈਗੀ, ਪਰ ਹਰ ਬੰਦੇ ਦੀ ਆਪਦੀ ਸਿਆਸਤ ਹੁੰਦੀ ਹੈ। ਮੈਨੂੰ ਮੈਂ ਕੀ ਪਤਾ ਮੈਨੂੰ ਕੀ ਸਿਆਸਤ ਹੈ ਉਹਨਾਂ ਦੀ।
ਬਿਲਕੁਲ, ਧੰਨਵਾਦ। ਇਹ ਸਨ ਅ, ਪਰਮਿੰਦਰ ਸਿੰਘ ਢੀਂਡਸਾ, ਜਿਹੜਾ ਕਿ ਬੜੀ ਬੇਕਾ- ਅ, ਬੇਬਾਕੀ ਦੇ ਨਾਲ ਉਹਨਾਂ ਨੇ ਜਿਹੜੀਆਂ ਪੂਰੀਆਂ ਆਪਣੀਆਂ ਜਿਹੜੀਆਂ ਗੱਲਾਂ ਨੇ ਜਿਹੜੀਆਂ ਉਹ ਸਾਹਮਣੇ ਰੱਖੀਆਂ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਆ ਜਾਏਗਾ ਕਿ ਭਵਿੱਖ ਕਿਸ ਤਰ੍ਹਾਂ ਹੋਏਗਾ, ਅਕਾਲੀ ਦਲ ਅ, ਢੀਂਡਸਾ ਪਰਿਵਾਰ ਵਰਸਸ ਬੀਜੇਪੀ ਅਲਾਇੰਸ ਹੁੰਦਾ ਹੈਗਾ, ਸਮਝੌਤਾ ਹੁੰਦਾ, ਕੀ ਹੋਏਗਾ। ਪਰ ਅਗਰ ਉਹ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੇ ਅ, ਸਥਿਤੀ ਬਣੀ ਤਾਂ ਉਹ ਸੰਗਰੂਰ ਤੋਂ ਜਿਹੜੀ ਇਲੈਕਸ਼ਨ ਹੈ ਉਹ ਜ਼ਰੂਰ ਲੜਨਗੇ। ਪਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਇੰਡੀਆ ਅਲਾਇੰਸ ਹੋ ਰਿਹਾ ਉਹ ਸਿਰਫ ਅ, ਭਾਜਪਾ ਸਰਕਾਰ ਦੇ ਕਹਿ ਸਕਦੇ ਹਾਂ ਮੋਦੀ ਤੋਂ ਡਰ ਤੋਂ ਲੈ ਕੇ ਸਾਰਾ ਕੁਝ ਹੋ ਰਿਹਾ। ਪਰ ਰਾਜਨੀਤੀ ਕਿਸ ਤਰ੍ਹਾਂ ਬਦਲਦੀ ਹੈ, ਕਿਉਂਕਿ ਸੰਗਰੂਰ ਹੈ, ਅਸੀਂ ਸੰਗਰੂਰ ਦੇ ਵਿੱਚ ਬੈਠੇ ਗੱਲ ਕਰ ਰਹੇ ਹਾਂ, ਸੰਗਰੂਰ ਦੇ ਲੋਕ ਬਹੁਤ ਕੁਝ ਬਦਲਦੇ ਨੇ, ਕਿਉਂਕਿ ਇਹਨਾਂ ਨੇ ਪਹਿਲਾਂ ਪੂਰੇ ਪੰਜਾਬ ਤੇ ਉਲਟ ਜਿਹੜੇ ਫੈਸਲੇ ਨੇ ਉਹ ਸੰਗਰੂਰ 'ਚ ਹੁੰਦੇ ਨੇ। ਹੁਣ ਇਸ ਵਾਰ ਦੇਖਣਾ ਹੋਏਗਾ ਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦੀ ਰੁਖ, ਕਿਸ ਤਰ੍ਹਾਂ ਦੀ ਰਾਜਨੀਤੀ ਜਿਹੜੀ ਉਹ ਦੇਖਣ ਨੂੰ ਮਿਲੇਗੀ। ਵਿੱਕੀ ਭੁੱਲਰ, Punjab Tak, ਸੰਗਰੂਰ।